ਦੇਖ ਰਹੇ ਚੱਲ ਰਹੇ ਆ ਤੇ ਨਾਲ ਆਹ ਜਿਹੜੀ ਕਿਸ਼ਤੀ ਆ, ਇਹ ਵੀ ਚੱਲ ਰਹੀ ਆ ਜੀ। ਹੈਂ ਠੀਕ। ਚਿੱਚੜ ਮੋਹ ਕੇ ਜੂਆਂ।
ਘੱਟੋ ਘੱਟ ਨਹੀਂ, ਮੇਰੀ ਉਮਰ ਪੈਂਹਠ ਸਾਲ ਹੈ, ਯਾਨੀ ਸੱਠ।
ਤੁਹਾਨੂੰ ਇਹ ਲੰਘਾ।
ਆਪਣਾ ਔਰ ਡੇਢ ਸੌ ਕਰੋੜ ਦੀ ਲਾਗਤ ਨਾਲ ਆਪਣਾ ਜਿਹੜਾ ਪਲਾਂਟ ਰੈਡੀ ਹੈ ਔਰ ਇੱਕ ਅਕਤੂਬਰ ਨੂੰ ਦੀ।
ਅੱਛਾ ਜੀ। ਬਣਾਈਆਂ ਜਾ ਰਹੀਆਂ ਜਿਹੜੀਆਂ ਬਾਜ਼ਾਰ ਵਾਲੀਆਂ ਜਲੇਬੀਆਂ ਸ਼ਹਿਰ ਦੇ ਹੁੰਦੀਆਂ, ਇੰਨੀਆਂ ਸਵਾਦ ਨਹੀਂ ਹੁੰਦੀਆਂ ਜਿਹੜੇ ਮੇਲਿਆਂ ਤੇ ਮਿਲਦੇ ਹੁੰਦੇ ਆ। ਆਮ ਤੁਹਾਨੂੰ ਨਹੀਂ ਮੇਲੇ ਮਿਲਣਗੇ, ਇੱਥੇ ਤੁਸੀਂ ਆ ਕੇ ਪਤਾ ਹੋਣਾ ਚਾਹੀਦਾ। ਬੱਚਿਆਂ ਦੀ ਰੇਲ ਗੱਡੀ ਚੱਲ ਰਹੀ ਆ, ਦੇਖੋ ਬੱਚੇ ਵਿੱਚ ਬੈਠੇ ਆ। ਆਹ ਦੇਖੋ, ਇਹ ਝੂਟਾ ਲੈ ਰਿਹਾ ਛੋਟੇ ਛੋਟੇ ਬੱਚੇ ਤੇ ਟ੍ਰੇਨ ਜਾ ਰਹੀ ਆ। ਇੱਧਰ ਵੀ ਆਹ ਬੱਚਿਆਂ ਦੇ ਪੰਘੂੜੇ ਜਿਹੜੇ ਉਹ ਲੱਗੇ ਹੋਏ ਆ, ਬੱਚੇ ਦੇਖੋ ਉਹ ਉੱਪਰ ਚੜੇ ਹੋਏ। ਰੇਲ ਗੱਡੀ 'ਚ ਕਾਫੀ ਭਰੀ ਹੋਈ ਆ, ਫੁੱਲ, ਪਿੱਛੇ ਇੰਜਣ ਲੱਗਿਆ। ਆਪਾਂ ਖੜੇ ਆ ਜੀ ਭਾਦਸੋਂ ਦੇ ਵਿੱਚ, ਜਿੱਥੇ ਕਿ ਮਾਤਾ ਸਤੀ ਮੰਦਿਰ ਰਣ ਈਸ਼ਵਰੀ ਰਾਣੇ ਧੀ ਦਾ ਜਿਹੜਾ ਉੱਥੇ ਧੀ ਰਾਣੀ ਦਾ ਮੇਲਾ ਲੱਗਦਾ। ਇਹ ਸੜਕ ਜਾ ਰਹੀ ਆ ਜਿਹੜੀ ਆ ਨਾਭਾ ਨੂੰ ਤੇ ਆਪਾਂ ਪਿੱਛੋਂ ਜਿਹੜੀ ਆ ਰਹੀ ਆ ਭਾਦਸੋਂ ਤੋਂ। ਸੋ ਆਪਾਂ ਰਾਣੀ ਧੀ ਦੇ ਮੇਲੇ ਤੇ ਇਹ ਥਾਣਾ ਭਾਦਸੋਂ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਵਿੱਚ ਹਰ ਸਾਲ ਜਿਹੜਾ ਇੱਥੇ ਮੇਲਾ ਇਹ ਲੱਗਦਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਪ੍ਰਸ਼ਾਦ ਦੀਆਂ, ਝਾੜੂ ਚੜ੍ਹਦੇ ਆ, ਨੂਨ ਚੜ੍ਹਦਾ ਇੱਥੇ। ਤੇ ਆਹ ਦੇਖੋ ਤੁਸੀਂ ਬਰੀਕ ਬਰੀਕ ਇਹ ਕੀ ਹੈ? ਨਾਗ ਹੁੰਦੇ ਆ ਜੀ ਇਹ? ਚਿੱਚੜ। ਅੱਛਾ ਜੀ, ਜੂਆਂ ਵਾਸਤੇ ਇਹ ਅੰਦਰ ਜਿਹੜੇ ਚੜ੍ਹਦੇ ਆ ਜੀ। ਹੈਂ ਠੀਕ। ਚਿੱਚੜ ਮੋਹ ਕੇ ਜੂਆਂ ਇਹ ਉਹਨਾਂ ਵਾਸਤੇ ਚੜਾਏ ਜਾਂਦੇ ਆ। ਤੇ ਨਾਲ ਵੀ ਦੇਖ ਰਹੇ ਹੋ ਝਾੜੂ ਆ, ਪ੍ਰਸ਼ਾਦ ਆ, ਸਿੱਕੇ ਹੈਗੇ ਆ ਤੇ ਆ ਖਿੱਲਾਂ ਦਾ ਪ੍ਰਸ਼ਾਦ, ਨੂਨ ਆ, ਇੱਥੇ ਚੜ੍ਹਦਾ ਹੈਗਾ। ਆਹ ਜਿਹੜੇ ਆ ਤੁਸੀਂ ਦੇਖ ਰਹੇ ਹੋ ਰੁਮਾਲੇ, ਇਹ ਸਾਰੇ ਇਹ ਇੱਥੇ ਚੜ੍ਹਦੇ ਆ। ਇਸ ਤਰ੍ਹਾਂ ਅੱਗੇ ਦੁਕਾਨਾਂ ਲੱਗੀਆਂ, ਇੱਥੇ ਵੀ ਆ ਦੇਖੋ ਇਹਨਾਂ ਨੇ ਰੱਖੇ ਹੋਏ ਆ ਚਿੱਚੜ, ਜੂਆਂ, ਇਹ ਸਾਰਾ ਕੁਝ ਇੱਥੇ ਚੜ੍ਹਦਾ। ਇਹ ਪ੍ਰਸ਼ਾਦ ਆ, ਨੂਨ ਆ ਤੇ ਆਹ ਸੋਹਣ ਆ ਜੀ ਤੇ ਆਹ ਰੁਮਾਲੇ। ਤੇ ਆਹ ਕੀ ਚੀਜ਼ ਆ ਬਾਈ ਜੀ ਆਹ? ਅੱਛਾ ਬਾਈ ਜੀ, ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ ਤੁਸੀਂ? ਪਾਸੋਂ ਤੋਂ।
ਹਾਂਜੀ ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਇਸ ਮੇਲੇ ਨੂੰ?
ਮੇਲਾ ਬਹੁਤ ਪ੍ਰਾਚੀਨ ਮੇ- ਮੇਲਾ ਜੀ ਇਹ।
ਪ੍ਰਾਚੀਨ। ਅੱਛਾ, ਆਏ ਸਾਲ ਲੱਗਦਾ ਜੀ ਇਹ?
ਹਾਂ, ਬਹੁਤ ਪ੍ਰਾਚੀਨ, ਆਏ ਸਾਲ ਲੱਗਦਾ ਜੀ ਸ਼ੁੱਕਰਵਾਰ ਨੂੰ।
ਅੱਛਾ ਜੀ। ਅੱਛਾ ਜੀ, ਰਾਣੀ ਧੀ ਦਾ ਮੇਲਾ ਦੋ ਦਿਨ ਲੱਗਦਾ ਸਾਲ 'ਚ?
ਅੱਛਾ, ਬਹੁਤ ਰਾਣੀ ਧੀ ਦਾ ਮੇਲਾ ਹੈ। ਦੋ- ਨਾ, ਇੱਕ ਦਿਨ ਸ਼ੁੱਕਰਵਾਰ ਦਾ ਹੀ ਹੁੰਦਾ ਜੀ, ਦੂਸਰੇ ਦਿਨ ਘੋਲ ਹੁੰਦੇ ਨੇ, ਸ਼ਨੀਵਾਰ ਨੂੰ ਕੁਸ਼ਤੀਆਂ ਹੋਣਗੀਆਂ।
ਅੱਛਾ ਜੀ। ਅੱਛਾ ਜੀ।
ਪਰ ਤਕਰੀਬਨ ਪੰਜ ਲੱਖ ਬੰਦਾ, ਪੰਜ ਲੱਖ ਤੋਂ ਉੱਤੇ ਇੱਥੇ ਪਹੁੰਚ ਹੁੰਦੀ ਹੈ।
ਵੈਰੀ ਗੁੱਡ। ਉੱਪਰ ਦਾ ਹੈ ਜੀ।
ਹਾਂ, ਉੱਪਰ ਪਹੁੰਚ ਹੁੰਦੀ ਹੈ ਬੜੇ ਸ਼ਾਂਤਮਈ ਢੰਗ ਨਾਲ।
ਠੀਕ ਹੈ ਜੀ।
ਘੱਟੋ ਘੱਟ ਨਹੀਂ, ਮੇਰੀ ਉਮਰ ਪੈਂਹਠ ਸਾਲ ਹੈ, ਯਾਨੀ ਸੱਠ ਸੱਠ ਸਾਲ ਦਾ ਮੇਲਾ ਮੈਂ ਦੇਖ ਰਿਹਾ, ਮੈਨੂੰ ਸੋਝੀ ਹੈ ਐਨ ਪੂਰੀ।
ਤੁਹਾਨੂੰ ਇਹ ਲੰਘਾ ਦਾ ਮੇਲਾ ਸਾਰਾ ਹੈ ਦੇਖਦੇ ਦੇਖ ਰਹੇ ਹੋ। ਠੀਕ, ਉਹ ਛੋਟੀ ਉਮਰੇ ਦੇਖਣ ਲੱਗੇ ਸੀ।
ਹਾਂ ਜੀ, ਛੋਟੀ ਨਾਲ
ਚਲੋ, ਕਿਵੇਂ ਚੱਲ ਰਿਹਾ ਕੰਮਕਾਰ ਦੇਖੀਏ ਕਿਵੇਂ ਚੱਲਦਾ।
ਕੰਮ ਤਾਂ ਠੀਕ ਹੈ ਜੀ।
ਚਲੋ ਠੀਕ ਹੋਣਾ ਚਾਹੀਦਾ। ਚਲੋ ਮੇਲੇ ਦੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਾਈ ਜੀ। ਸੋ ਇਸੇ ਤਰ੍ਹਾਂ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਉਹ ਵੀ ਲੱਗੀਆਂ ਹੋਈਆਂ। ਚਲੋ ਆਪਾਂ ਦੇਖਦੇ ਹਾਂ ਛਬੀਲਾਂ ਵੱਲ ਵੀ। ਪਿੰਡ ਵਾਸੀਆਂ ਵਿੱਚ ਬੜੀ- ਬੜੀ ਸ਼ਰਧਾ ਹੈਗੀ। ਤੁਸੀਂ ਦੇਖ ਰਹੇ ਹੋ ਕੜਾਹੇ ਦੇ ਕੜਾਹੇ ਜਿਹੜੇ ਭਰੇ ਆ। ਇੱਧਰ ਸੇਵਾ ਹੋ ਰਹੀ ਹੈ ਛਬੀਲ ਦੀ। ਤੇ ਕਿਹੜੇ ਪਿੰਡ ਤੋਂ ਵੀਰ ਜੀ?
ਇਹ ਜੰਗਲਾਤ ਵਰਕ ਭਾਦਸੋਂ ਤੋਂ ਆ ਜੀ।
ਅੱਛਾ, ਜਗਲਾਲ ਵਰਕਰ ਹੋ ਤੁਸੀਂ।
ਜੰਗਲਾਤ ਵਿਭਾਗ ਭਾਦਸੋਂ ਰੇਂਜ ਚੋਂ।
ਅੱਛਾ ਜੀ।
ਹਰ ਸਾਲ ਦੀ ਤਰ੍ਹਾਂ ਇੱਥੇ ਪਾਣੀ ਦੀ ਫ੍ਰੀ ਸੇਵਾ ਲਾਈ ਜਾਂਦੀ ਹੈ ਜੀ।
ਚਲੋ ਬਹੁਤ ਵਧਾਈਆਂ ਤੁਹਾਨੂੰ ਮੇਲੇ ਦੀਆਂ ਇਸ ਦੀਆਂ। ਠੀਕ ਆ ਜੀ, ਧੰਨਵਾਦ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਸਾਹਮਣੇ ਰਾਣੀ ਧੀ ਦੇ ਮੇਲਾ ਜਿੱਥੇ ਲੱਗਦਾ, ਉਹ ਸਾਹਮਣੇ ਸਾਰੀ ਭੀੜ ਆ ਜੀ ਸੱਜੇ ਤੱਕ, ਇਹ ਸਾਰੇ ਨਾਭੇ ਤੱਕ ਜਿਹੜੀ ਭੀੜ ਕਾਫੀ ਵੱਡੀ ਜਿਹੜੀ ਭੀੜ ਆ। ਆਓ ਚੱਲਦੇ ਹਾਂ ਆਪਾਂ ਇੱਧਰ ਬਾਈ ਜੀ ਉਹਨਾਂ ਕੋਲ ਆਪਾਂ ਜਲ ਛਕ ਲਿਆ ਹੈਗਾ ਠੰਡਾ। ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ। ਸੋ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਇਸ ਨਵੇਂ YouTube channel ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਾਸਵਾਲ ਭਾਦਸੋਂ ਦੇ ਜਿਹੜਾ ਨਾਭਾ ਤਹਿਸੀਲ 'ਚ ਜਿਹੜਾ ਮੇਲਾ ਲੱਗਦਾ ਰਾਣੀ ਧੀ ਦਾ, ਉਹ ਮੇਲਾ ਤੁਹਾਨੂੰ ਆਪਾਂ ਪਿਛਲੇ ਸਾਲ ਵੀ ਦਿਖਾਇਆ ਸੀ, ਲੇਕਿਨ ਇਸ ਸਾਲ ਜਿਹੜਾ ਉਹ ਬਹੁਤ ਹੀ ਜ਼ਿਆਦਾ ਮੇਲਾ ਉਹ ਭਰਿਆ ਹੋਇਆ। ਆਪਾਂ ਚੱਲਦੇ ਹਾਂ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਤੁਹਾਨੂੰ ਮਿਲ ਸਕੇ ਜੀ। ਇਹ ਹੈ, ਇਸ ਤਰ੍ਹਾਂ ਆਪਾਂ ਚੱਲਾਂਗੇ ਅੰਦਰ। ਇਹ ਹੈ ਰਾਣੀ ਧੀ ਜਿਹੜਾ ਗੇਟ ਆ, ਰਾਣੀ ਧੀ ਮੇਲਾ ਇੱਥੇ ਲੱਗਿਆ ਹੋਇਆ, ਉੱਥੇ ਆਪਾਂ ਪਹੁੰਚੇ ਹੋਏ ਆ। ਦੇਖੋ, ਆਪ ਚੱਲਦੇ ਆ ਅੰਦਰ ਆਪਾਂ। ਤੇ ਡਿਊਟੀ ਕਰ ਰਹੇ ਹੋ ਤੁਸੀਂ, ਬਹੁਤ ਸੋਹਣੀ ਡਿਊਟੀ ਕਰ ਰਹੇ ਹੋ ਤੇ ਵਧੀਆ ਅੱਛਾ ਪ੍ਰੋਗਰਾਮ ਆ ਤੁਹਾਡਾ। ਤੇ ਆ ਇੱਥੇ ਇਦਾਂ ਪੱਖੇ ਪੁੱਖੇ ਜਿਹੇ ਪਏ ਆ। ਉਹ ਸੰਗਤ ਤੁਸੀਂ ਦੇਖ ਸਕਦੇ ਹੋ, ਕਾਫੀ ਰਸ਼ ਆ। ਆਪਾਂ ਚੱਲਦੇ ਆ, ਤੁਹਾਨੂੰ ਦਿਖਾਵਾਂਗੇ ਝੂਲੇ ਵਗੈਰਾ ਵੀ, ਸਾਰਾ ਕੁਝ ਦਿਖਾਵਾਂਗਾ। ਦੇਖੋ, ਆਪਾਂ ਅੰਦਰ ਵੜਦੇ ਆ ਤੇ ਅੰਦਰ ਵੜਦੇ ਹੀ ਆ ਦੇਖੋ ਆ ਗਿਆ ਇੱਥੇ ਆਪਣਾ ਆ ਬਾਜੇ ਰੱਖੇ ਹੋਏ ਆ, ਇਸ ਤਰ੍ਹਾਂ ਦਾ ਸਾਰਾ ਸਮਾਨ ਤੁਹਾਨੂੰ ਮਿਲੂਗਾ। ਇੱਥੇ ਪ੍ਰਸ਼ਾਦ ਵਗੈਰਾ ਰੱਖਿਆ ਹੋਇਆ ਹੈਗਾ। ਠੰਡਾ ਜਿਹੜਾ ਸੋਡਾ ਹੈਗਾ ਉਹ ਇੱਥੇ ਇਹਨਾਂ ਦਾ ਗੈਸ ਵਾਲਾ ਹੁੰਦਾ ਹੈ, ਇਹ ਤੇ ਵਰਤਾਇਆ ਜਾ ਰਿਹਾ ਮੁੱਲ ਦੇ ਵਿੱਚ। ਸੋ ਹਜੇ ਆਪਾਂ ਗੇਟ ਦੇ ਅੰਦਰ ਵੜੇ ਆ ਰਾਣੀ ਧੀ ਦੇ, ਤੇ ਆ ਮੇਲਾ ਦੇਖੋ ਕਿੰਨਾ ਠਾਠਾਂ ਮਾਰਦਾ ਜਿਹੜਾ ਠਾਠਾ, ਤੇ ਤੁਸੀਂ ਦੇਖ ਸਕਦੇ ਹੋ ਮੇਲਾ ਤੇ ਸੰਗਤਾਂ ਬੜੇ ਜੋਰਾਂ ਸ਼ੋਰਾਂ ਨਾਲ ਮੇਲੇ ਦੇ ਵਿੱਚ ਆ ਰਹੀਆਂ ਤੇ ਨਤਮਸਤਕ ਹੋ ਰਹੀਆਂ ਨੇ। ਕਿਹੜੀ ਜਗ੍ਹਾ ਤੋਂ ਆਏ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਪਾਤੜਾਂ ਦਾ ਵੀਰ ਜੀ।
ਅੱਛਾ, ਕਿਵੇਂ ਚੱਲਦਾ ਤੁਹਾਡਾ ਇੱਥੇ ਮੇਲੇ ਦੇ ਵਿੱਚ ਕੰਮਕਾਰ?
ਕੰਮਕਾਰ ਬਹੁਤ ਸੋਹਣਾ ਚੱਲ ਰਿਹਾ ਜੀ ਪਾਤੜਾਂ।
ਚਲੋ, ਬਹੁਤ ਮਈਆ ਦੀ ਮਿਹਰਬਾਨੀ ਆ। ਇਸੇ ਤਰ੍ਹਾਂ ਆਪਾਂ ਆਏ ਆ ਇੱਧਰ ਹਾਲੈਂਡ ਦੀ ਨੰਬਰ ਇੱਕ ਫੀਡ। ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਫੀਡ ਦੇ ਬਾਰੇ ਸਵਾਲ ਹੈ ਜੀ, ਕਿਹੜੀ ਫੀਡ ਆਪਣੀ?
ਹਾਂਜੀ ਹਾਂਜੀ, ਡੀਯੂ ਕੰਪਨੀ ਹੈ ਜੀ, ਹਾਲੈਂਡ, ਇਹ ਹਾਲੈਂਡ ਦੀ ਕੰਪਨੀ ਹੈ।
ਅੱਛਾ ਜੀ, ਅੱਛਾ ਜੀ, ਕੀ ਕਹਿਣਾ ਚਾਹੋਗੇ ਆਪਣੀ ਇਹਦੀ ਫੀਡ ਦੇ ਬਾਰੇ, ਕਿੱਥੋਂ ਬਣਦੀ ਹੈ, ਕਿਵੇਂ?
ਔਰ ਇੰਡੀਆ 'ਚ ਆਪਣਾ ਜਿਹੜਾ ਪਲਾਂਟ ਹੈ ਸਰ, ਰਾਜਪੁਰੇ ਪਲਾਂਟ ਹੈ ਆਪਣਾ, ਔਰ ਡੇਢ ਸੌ ਕਰੋੜ ਦੀ ਲਾਗਤ ਨਾਲ ਆਪਣਾ ਜਿਹੜਾ ਪਲਾਂਟ ਰੈਡੀ ਹੈ ਔਰ ਇੱਕ ਅਕਤੂਬਰ ਨੂੰ ਉਹਦੀ ਓਪਨਿੰਗ ਹੈ।
ਅੱਛਾ ਜੀ, ਅੱਛਾ ਜੀ,
ਹਾਂ, ਤੇ ਕੰਪਨੀ ਹਾਲੈਂਡ ਦੀ ਹੈ, ਉੱਨੀ ਸੌ ਗਿਆਰਾਂ ਤੋਂ ਕੰਪਨੀ ਕੈਟਲ ਫੀਡ ਦਾ ਕੰਮ ਕਰ ਰਹੀ ਹੈ।
ਓਕੇ, ਠੀਕ ਹੈ ਜੀ, ਧੰਨਵਾਦ ਆ ਤੁਹਾਡਾ।
ਹਾਂਜੀ ਸਰ, ਬਹੁਤ ਬਹੁਤ ਸ਼ੁਕਰੀਆ ਜੀ ਆਪਕਾ।
ਇਸੇ ਤਰ੍ਹਾਂ ਦੇਖ ਸਕਦੇ ਹੋ ਰੇਹੜੀਆਂ, ਹੋਰ ਤਰ੍ਹਾਂ ਕਾਫੀ ਕੁਝ ਇੱਥੇ ਜਿਹੜਾ ਵਿਕਣਾ ਉਹ ਆ ਰਿਹਾ ਹੈਗਾ। ਇਹ ਬਾਈ ਮਾਛਾ ਗੱਡੀ ਬੈਠਾ ਕੀ ਆ ਬਾਈ, ਇਹ ਚਲਾ ਕੇ ਜਾਓ ਫਿਰ ਗੋਲੀ ਨਾ ਮਾਰ ਦਿਓ। ਵਾਹ ਜੀ ਵਾਹ, thank you, thank you. ਇੰਨੀ ਕੁ ਦੂਰ ਆਇਆ ਤੇ ਮੇਲੇ ਐਨ ਲੱਗੇ ਹੋਏ ਆ ਜੋਰਾਂ ਸ਼ੋਰਾਂ ਨਾਲ। ਬਾਈ ਉਹਨਾਂ ਨੇ ਬਟੂਏ ਲਾਏ ਹੋਏ ਆ। ਬਾਈ ਕਿੰਨੇ ਕਿੰਨੇ ਦਾ ਪਰਸਾ ਹੈ? ਵਾਹ ਜੀ ਵਾਹ, ਵਾਹ ਜੀ, ਠੀਕ ਚੱਲ ਰਿਹਾ ਕਾਰੋਬਾਰ? ਚਲੋ ਵਧੀਆ ਚੱਲਣਾ ਚਾਹੀਦਾ। ਅੱਛਾ ਅੱਛਾ, ਲਿਖਿਆ ਹੋਇਆ ਪੰਜਾਹ ਰੁਪਏ, ਚਲੋ ਵਧੀਆ। ਫਿਰ ਆਪਾਂ ਦੇਖਾਂਗੇ ਪਕੌੜੇ ਦਾ ਜਿਹੜਾ ਸਟਾਲ ਲੱਗਿਆ ਹੋਇਆ, ਦੁਕਾਨ ਲੱਗੀ ਆ, ਬੜੇ ਵਧੀਆ ਪਕੌੜੇ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ, ਦੇਖੋ ਇੱਥੇ ਪਕੌੜੇ ਬੜੇ ਸਾਫ ਸੁਥਰੇ ਢੰਗ ਨਾਲ ਜਿਹੜੇ ਬਣਾਏ ਜਾ ਰਹੇ ਆ। ਇਸੇ ਤਰ੍ਹਾਂ ਅੱਗੇ ਸਟਾਲ ਜਿਹੜਾ ਲੱਗਿਆ ਇਹ ਵੀ ਪਕੌੜਿਆਂ ਦਾ ਹੀ ਆ ਤੇ ਬੜਾ ਵਧੀਆ ਜਲੇਬੀਆਂ ਨਾਲ ਵਿਕ ਰਹੀਆਂ। ਕਿਹੜੀ ਜਗ੍ਹਾ ਤੋਂ ਬਾਈ ਆਏ?
ਦੱਸੋ ਮੈਂ ਰਹੀ ਹੈ।
ਅੱਛਾ, ਜੱਸੋ ਮਾਜਰੇ ਤੋਂ ਹੀ ਆ ਸਾਰੇ, ਠੀਕ ਆ। ਇਹ ਜਿਹੜੀ ਆ ਮੈਦੇ ਵਾਲੀ ਮਠਿਆਈ ਆ, ਸੂਜੀ ਵਾਲੀ ਆ? ਅੱਛਾ, ਸੂਜੀ ਵਾਲੀ ਆ, ਚਲੋ ਠੀਕ ਆ, ਬਹੁਤ ਵਧੀਆ।
ਖੋਏ ਤੋਂ ਵਧੀਆ ਬਣਦੀ ਆ। ਹਾਂਜੀ ਹਾਂਜੀ, ਆ ਲੱਡੂ ਨੇ ਇਹਨਾਂ ਕੋਲ। ਸਾਫ ਸੁਥਰੇ ਢੰਗ ਨਾਲ ਜਿਹੜਾ ਇੱਥੇ ਜਲੇਬੀਆਂ ਬਣਾਈਆਂ ਜਾ ਰਹੀਆਂ, ਪਕੌੜੇ ਬਣਾਏ ਜਾ ਰਹੇ ਆ ਤੇ ਤੁਸੀਂ ਇੱਥੇ ਬਹੁਤ ਵਧੀਆ ਪਿਓਰ ਜਿਹੜਾ ਬੇਸਨ ਉਹ ਹੈਗਾ। ਲਓ ਜੀ, ਗਰਮਾ ਗਰਮ ਜਲੇਬੀਆਂ ਇੱਥੋਂ ਇਹ ਚੱਲਦੀਆਂ ਰਹਿਣੀਆਂ, ਅਗਲੇ ਹਫਤੇ ਵੀ ਤੁਹਾਨੂੰ ਇਸੇ ਤਰ੍ਹਾਂ ਮਿਲਣਗੀਆਂ। ਤੇ ਬਹੁਤ ਸਾਫ ਸੁਥਰੇ ਢੰਗ ਨਾਲ ਇਹ ਜਲੇਬੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ। ਜਿਹੜੀਆਂ ਬਾਜ਼ਾਰ ਵਾਲੀਆਂ ਜਲੇਬੀਆਂ ਸ਼ਹਿਰ ਦੀਆਂ ਹੁੰਦੀਆਂ, ਇੰਨੀਆਂ ਸਵਾਦ ਨਹੀਂ ਹੁੰਦੀਆਂ ਜਿਹੜੀਆਂ ਸਵਾਦ ਇਹਨਾਂ ਸ- ਜਲੇਬੀਆਂ ਦਾ ਹੁੰਦਾ। ਧੰਨਵਾਦ ਆ ਬਾਈ। ਇਸੇ ਤਰ੍ਹਾਂ ਅੱਗੇ ਸੋਡੇ ਵਾਲੇ ਆ ਗਏ, ਗਰਮੀਆਂ ਦਾ ਤੋਹਫਾ, ਤੇ ਅੱਗੇ ਤੁਸੀਂ ਵੇਖ ਰਹੇ ਹੋ ਫਿਰ ਮਠਿਆਈਆਂ ਵਾਲੇ ਆ ਗਏ ਆ। ਆ ਬਾਈ ਜੀ ਬਣਾ ਰਹੇ ਆ ਜਲੇਬੀਆਂ ਬਹੁਤ ਸੋਹਣੇ ਢੰਗ ਨਾਲ, ਸਾਫ ਸੁਥਰੇ ਢੰਗ ਨਾਲ ਜਿਹੜੀਆਂ ਜਲੇਬੀਆਂ ਆ ਬਾਈ ਜੀ ਬਣਾ ਕੇ ਦਿਖਾਉਣਗੇ। ਇਹਦੇ ਵਿੱਚ ਤਵੀ ਦੇ ਵਿੱਚ ਤੇਲ ਗਰਮ ਆ ਤੇ ਇੱਥੇ ਇਹ ਬਣਾਉਂਦੇ ਨੇ। ਨਾਲ ਇੱਥੇ ਪਕੌੜਿਆਂ ਦਾ ਵੀ ਇਹਨਾਂ ਕੋਲ ਸਟਾਲ, ਕਾਫੀ ਜਿਹੜੀਆਂ ਦੁਕਾਨਾਂ ਇੱਥੇ ਪਕੌੜਿਆਂ ਦੀਆਂ ਤੇ ਮਠਿਆਈ ਦੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਹੈਗੀਆਂ ਨੇ। ਸੰਗਤ ਤੁਸੀਂ ਦੇਖ ਰਹੇ ਹੋ, ਸੰਗਤ ਦਾ ਜਿਹੜਾ ਠਾਠਾ ਮਾਰਦਾ ਇਕੱਠ ਤੇ ਇਹ ਦਰਸਾਉਂਦਾ ਵੀ ਮੇਲਾ ਇੰਨਾ ਜ਼ਬਰਦਸਤ ਜਿਹੜਾ ਭਰਿਆ ਹੋਇਆ ਲੱਖਾਂ 'ਚ। ਤਾਂ ਆਪਾਂ ਸੁਣਿਆ ਸੀ ਵੀ ਲੱਖਾਂ ਦੇ ਵਿੱਚ ਜਿਹੜੀ ਆ ਇੱਥੇ ਸੰਗਤ ਆਉਂਦੀ ਤੇ ਨਤਮਸਤਕ ਹੋ ਕੇ ਜਾਂਦੀ ਹੈਗੀ ਆ। ਚਲੋ ਅੱਗੇ ਚੱਲਦੇ ਹਾਂ। ਇਸੇ ਤਰ੍ਹਾਂ ਅੱਗੇ ਵੀ ਆ ਦੇਖ ਰਹੇ ਹੋ ਤੁਸੀਂ, ਤੇ ਤੁਹਾਨੂੰ ਜਿਹੜੇ ਝੂਲੇ ਵਗੈਰਾ ਉਹ ਵੀ, ਚੰਡੋਲ ਵਗੈਰਾ ਉਹ ਵੀ ਦਿਖਾਵਾਂਗੇ। ਇਸੇ ਤਰ੍ਹਾਂ ਅੱਗੇ ਚੱਲਦੇ ਆਪਾਂ, ਮੇਲੇ ਦਾ ਆਨੰਦ ਲੈਂਦੇ ਆ ਜੀ। ਤੇ ਸੰਗਤ ਕਾਫੀ ਦੂਰੋਂ ਦੂਰੋਂ ਜਿਹੜੀ ਇੱਥੇ ਆਈ ਹੋਈ ਹੈ, ਪਹੁੰਚੀ ਹੋਈ ਆ। ਉੱਤੇ ਜਿਹੜੀਆਂ ਜਲੇਬੀਆਂ ਪੱਕ ਰਹੀਆਂ ਨੇ ਤੇ ਅੱਗੇ ਚੱਲਾਂਗੇ। ਖਜਲੇ ਆ ਜੀ ਇੱਥੇ ਤੁਹਾਨੂੰ ਆਮ ਕਰਕੇ ਜਿਹੜੇ ਮੇਲਿਆਂ ਤੇ ਮਿਲਦੇ ਹੁੰਦੇ ਆ, ਆਮ ਤੁਹਾਨੂੰ ਨਹੀਂ ਮੇਲੇ ਮਿਲਣਗੇ। ਇੱਥੇ ਤੁਸੀਂ ਆ ਕੇ ਅਜੇ ਹਫਤਾ ਇਦਾਂ ਹੀ ਚੱਲਦਾ ਰਹਿਣਾ, ਦੁਕਾਨਾਂ ਲੱਗ- ਲੱਗੀਆਂ ਰਹਿਣੀਆਂ, ਤੁਸੀਂ ਇੱਥੇ ਆ ਕੇ ਛਕ ਸਕਦੇ ਹੋ। ਇਹ ਜਿਹੜੇ ਲੇਨ ਆ ਸਾਰੀ, ਇਹ ਸਾਰੀ ਮਠਿਆਈਆਂ ਵਾਲੀ ਆ, ਪਕੌੜਿਆਂ ਵਾਲੀ ਆ, ਜਲੇਬੀਆਂ ਵਾਲੀ ਆ। ਬਾਕੀ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਚੰਡੋਲ ਵਗੈਰਾ ਦੁਕਾਨਾਂ ਜਿਹੜੀਆਂ ਲੱਗੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕਾਫੀ ਦੂਰ ਤੱਕ ਜਿਹੜੀਆਂ ਇਹ ਦੁਕਾਨਾਂ ਮਠਿਆਈ ਦੀਆਂ ਲੱਗੀਆਂ ਹੋਈਆਂ ਨੇ। ਸੱਜੇ ਗੱਲ ਕਰੀਏ ਤੇ ਇਧਰ ਆ ਖਿਡੌਣੇ ਬੱਚਿਆਂ ਦੇ ਆ, ਵੱਡੇ ਵੱਡੇ ਗੁਬਾਰੇ ਜੇ। ਬਾਈ ਜੀ ਉਹਨੇ ਬੈਠੇ, ਬਾਈ ਜੀ ਠੰਡਾ ਪੀ ਰਹੇ। ਬਾਈ ਜੀ ਕਿਹੜੇ ਪਿੰਡ ਤੋਂ ਆਏ? ਪਿੰਡ ਖੋ ਭਾਈ। ਇਹ ਕਿੱਥੇ ਕਾ ਬਾਈ? ਅੱਛਾ, ਨਾਲ ਹੀ ਆ। ਚਲੋ, ਕਿਵੇਂ ਦੇਖਦੇ ਹੋ ਮੇਲੇ ਨੂੰ, ਚੰਗਾ ਲੱਗਿਆ? ਚਲੋ, ਰਾਣੀ ਧੀ ਦਾ ਮੰਦਿਰ ਤੇ ਚੱਲਦੇ ਆਪਾਂ ਅੱਗੇ। ਸੋ ਇੱਧਰ ਅੱਛਾ ਇੰਤਜ਼ਾਮ ਆ, ਕੋਈ ਭਗਦੜ ਵਾਲਾ ਕੰਮ ਨਹੀਂ ਹੈਗਾ। ਦੇਖ ਰਹੇ ਹੋ ਤੁਸੀਂ ਸਾਰੇ ਪਾਸੇ ਮੇਲਾ। ਚੱਲਦੇ ਆ ਆਪਾਂ ਮੇਲੇ ਵੱਲ ਅੰਦਰ ਮਾਤਾ ਰਾਣੀ ਦੇ। ਆਹ ਕੋਲਡ ਡਰਿੰਕ ਦੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਕਾਫੀ ਸ਼ਾਪਸ। ਆਪਾਂ ਹੋਰ ਤੁਹਾਨੂੰ ਬਾਜ਼ਾਰ ਵੀ ਦਿਖਾ, ਧੀ ਰਾਣੀ ਦਾ ਜਿਹੜਾ ਮੇਲਾ ਤੁਹਾਨੂੰ ਮੰਦਿਰ ਵੀ ਆਪਾਂ ਦਿਖਾ ਕੇ ਲਿਆਉਂਦੇ ਪਿੱਛੋਂ ਦੀ ਜਾ ਕੇ। ਕਾਫੀ ਰਸ਼ ਜਿਹੜਾ ਇਸ ਇਸ ਵੇਲੇ ਜਿਹੜਾ ਇੱਥੇ ਹੋਇਆ ਵਾ ਹੈਗਾ ਤੇ ਇਹ ਦੂਰੋਂ ਆਪਾਂ ਦਿਖਾ ਦਿੰਦੇ ਹਾਂ। ਇਹ ਹੈ ਮੰਦਿਰ ਮਾਤਾ ਰਾਣੀ ਦਾ। ਪਤਾ ਹੋਣਾ ਚਾਹੀਦਾ ਯਾਰ ਹੈ। ਦੱਸੋ ਤੁਹਾਨੂੰ ਮੇਲੇ ਤੇ ਆਇਆ ਮੇਰਾ ਵੀਰ, ਪਤਾ ਨਹੀਂ ਮੇਲੇ ਦਾ? ਇਹ ਜਿਹੜਾ ਮੇਲੇ ਦਾ ਨਾਂ ਕੀ ਹੈ ਜੀ? ਰਾਣੀ ਧੀ। ਰਾਣੀ ਧੀ। ਕਈਆਂ ਨੂੰ ਨਹੀਂ ਪਤਾ ਇਸ ਬਾਰੇ, ਚਲੋ ਤੁਹਾਨੂੰ ਇੰਨਾ ਕੁ ਤਾਂ ਪਤਾ ਹੈਗਾ ਵੀ ਰਾਣੀ। ਇੱਧਰ ਵੀ ਬਾਈ ਜੀ ਸੇਵਾ ਨਿਭਾ ਰਹੇ ਆ ਤੇ ਆਹ ਬਾਈ ਜੀ ਥਾਲੀਆਂ ਦੇ ਰਹੇ ਆ ਇੱਧਰ। ਬਾਈ ਜੀ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਇਸੇ ਤਰ੍ਹਾਂ ਇੱਧਰ ਦੇਖ ਰਹੇ ਜਿਹੜਾ ਲੰਗਰ ਬਣਿਆ ਹੋਇਆ, ਇੱਥੇ ਆ ਜਾਂਦਾ, ਇੱਥੋਂ ਫਿਰ ਅੱਗੇ ਵਰਤਦਾ ਹੈਗਾ। ਆਹ ਚੂਰਮਾ ਕਿ ਪ੍ਰਸ਼ਾਦ ਆ ਜੀ ਇਹ? ਇਹ ਚੂਰਮਾ ਮਾ ਅੱਛਾ, ਠੀਕ ਆ। ਇਹ ਚੂਰਮਾ ਹੈਗਾ, ਦਾਲ, ਸਬਜ਼ੀਆਂ, ਚੌਲ, ਕੜੀ, ਅਹ ਨਹੀਂ ਚੌਲ ਹੈਗੇ ਆ, ਖੀਰ ਹੈਗੀ ਆ, ਖੀਰ ਵੀ, ਕੜੀ ਵੀ ਹੈਗੀ ਆ। ਆਹ ਦੇਖੋ ਸਬਜ਼ੀਆਂ ਹੈਗੀਆਂ ਸਾਰੇ ਤਰ੍ਹਾਂ ਦੀਆਂ। ਅੱਛਾ ਅੱਛਾ, ਆਲੂ ਪਕੌੜੇ ਵਾਲੇ। ਤੇ ਤੇ ਆਪਾਂ ਮੇਲੇ ਦੇ ਵਿੱਚ ਨਤਮਸਤਕ ਹੋਣ ਲਈ ਉਹ ਆਏ ਹੋਏ ਆ ਆਪਾਂ। ਤੇ ਇਸੇ ਤਰ੍ਹਾਂ ਸਾਰੇ ਪਾਸੇ ਜਿਹੜਾ ਸੇਵਾਦਾਰ ਬਾਖੂਬੀ ਜਿਹੜਾ ਲੰਗਰ ਵਰਤਾ ਰਹੇ ਨੇ, ਦਾਲਾਂ, ਕੜੀ ਤੇ ਅ, ਚੌਲ, ਖੀਰ, ਉਹ ਸਾਰਾ ਕੁਝ ਇੱਥੇ ਜਿਹੜਾ ਵਰਤ ਰਿਹਾ ਹੈਗਾ ਜੀ। ਚੱਲਦੇ ਹਾਂ ਆਪਾਂ ਅੱਗੇ। ਉਹ ਹਾਂ, ਦੇਖ ਸਕਦੇ ਹੋ ਸੰਗਤਾਂ ਇੱਧਰ ਵੀ ਸਾਰੇ ਪਾਸੇ ਲੰਗਰ ਜਿਹੜਾ ਉਹ ਛਕ ਰਹੀਆਂ ਹੈਗੀਆਂ ਜੀ। ਸੋ ਇਹ ਸੀ ਆਪਾਂ ਲੰਗਰ ਜਿਹੜਾ ਉਹ ਛਕ ਲਿਆ ਹੈਗਾ ਤੇ ਇਹ ਅਸਲ ਵਿੱਚ ਜਿਹੜੀ ਜ਼ਮੀਨ ਆ, ਉਹ ਜਿੱਥੇ ਬਣਿਆ ਹੋਇਆ ਮੰਦਿਰ ਜੀ, ਹੱਲੋਤਾਲੀ ਜ- ਜੇ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਬਣਿਆ ਹੋਇਆ ਜੀ। ਇਹ ਆਪਣੇ ਬਾਈ ਜੀ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕੀ ਕਹਿਣਾ ਚਾਹੋਗੇ, ਕਿੱਥੇ ਇਹ ਮੰਦਿਰ ਜਿਹੜਾ ਬਣਿਆ ਹੋਇਆ ਤੁਸੀਂ?
ਇਹ ਹੱਲੋਵਾਲੀ ਪਿੰਡ ਚ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਬਹੁਤ ਕਾਫੀ ਚਿਰਾਂ ਤੋਂ ਮ- ਮੇਲੇ ਲੱਗ ਰਹੇ ਆ ਉਰੇ ਤਾਂ? ਹਾਂਜੀ, ਪੁਰਾਣੇ।
ਇਹ ਤਾਂ ਬਹੁਤ ਚਿਰਾਂ ਤੋਂ ਲੱਗਦੇ। ਸਾਡੇ ਬਜ਼ੁਰਗ ਸਾਡੇ ਬਜ਼ੁਰਗ ਇੱਕ ਸੌ ਛੇ ਸਾਲ ਦੇ ਨੇ, ਜੱਦੇ ਦੱਸਦੇ ਨੇ ਵੀ ਅਸੀਂ ਨੇ ਮੰਦਿਰ ਬਣਵਾਇਆ ਸੀ ਸਾਡੇ ਬਾਬਾ ਜੀ ਨੇ ਜਿਹੜੇ ਪਹਿਲਾਂ ਪੁਰਾ- ਹਾਂ, ਬਹੁਤ ਪੁਰਾਣੇ।
ਅੱਛ- ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਪੁਰਾਣੇ ਆ ਮੇਲੇ ਲੱਗ ਰਹੇ। ਚਲੋ, ਅੱਛਾ ਜੀ।
ਹਾਂ, ਇੱਕ ਸੌ ਛੇ ਸਾਲ ਦਾ ਹੋ ਗਿਆ ਸਾਡਾ ਬਜ਼ੁਰਗ। ਉਹ ਪਹਿਲਾਂ ਉਰੇ ਉਹ ਜਦ ਬਣਾਇਆ।
ਦੇਖੋ, ਉਹਨਾਂ ਦੇ ਵੀ ਦਾਦੇ ਪੜਦਾਦੇ ਦੇਖਦੇ ਹੋਣੇ ਮੇਲੇ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਜੈ ਮਾਤਾ ਦੀ, ਧੰਨਵਾਦ ਆ ਤੁਹਾਡਾ। ਤੇ ਇੱਧਰ ਵੀ ਬੜਾ ਇੰਤਜ਼ਾਮ ਵਧੀਆ ਹੈਗਾ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋਏ ਹੋ? ਸਤਿ ਸ਼੍ਰੀ ਅਕਾਲ, ਕਿਹੜੇ ਪਿੰਡ ਤੋਂ ਆਏ ਹੋ? ਹਾਂਜੀ, ਸਹੌਲੀ। ਅੱਛਾ, ਨਾਲ ਹੀ ਇੱਧਰ ਮੇਰੇ ਖਿਆਲ ਭਾਦਸੋਂ ਵੱਲ ਨੂੰ ਨਾ, ਸੌਰੀ, ਨਾਭੇ ਵੱਲ ਨੂੰ। ਅੱਛਾ ਅੱਛਾ।
ਆਪਾਂ ਕਿਹੜੇ ਜੀ?
ਤੇ ਮੈਂ ਪਟਿਆਲੇ ਤੋਂ ਬਾਈ ਆਇਆ ਤੁਹਾਡਾ ਕਵਰ ਕਰਨ ਲਈ। ਠੀਕ ਹੈ ਜੀ। ਤੇ ਬੜਾ ਵਧੀਆ ਢੰਗ ਪਿਆਰ ਦੇ ਨਾਲ ਦੇਖੋ ਇੱਥੇ ਸਫਾਈ ਹੋ ਰਹੀ ਆ। ਦੇਖੋ ਤੁਸੀਂ ਸਾਫ਼ ਕੀਤੇ ਹੋਏ ਬਰਤਨ ਤੁਸੀਂ ਉਹ ਦੇਖ ਰਹੇ ਹੋ। ਤੇ ਇਹ ਹੈ ਇਸ ਤਰ੍ਹਾਂ ਲੰਗਰ ਦੇ ਵਿੱਚ ਬੜਾ ਵਧੀਆ। ਭਗਤ ਜੀ ਦਾ ਜੈ ਮਾਤਾ ਦੀ। ਸਰ ਜੀ, ਹੋਰ ਠੀਕ ਹੈ ਜੀ? ਮੇਲੇ ਦੀ ਵਧਾਈਆਂ ਤੁਹਾਨੂੰ ਬਹੁਤ ਬਹੁਤ। ਤੇ ਕਿਵੇਂ ਚੱਲ ਰਿਹਾ ਕਾਰੋਬਾਰ, ਕਿਵੇਂ ਦੇਖ ਰਹੇ ਹੋ ਮੇਲੇ ਨੂੰ? ਕਿ ਇਹ ਕਿਹ ਦਿਨ ਰਹਿਣਾ ਜੀ, ਇਹ ਆਈਡੀਆ ਜਿਹਾ ਦੱਸ ਦਿਓ।
ਠੀਕ ਠਾਕ, ਬਹੁਤ ਵਧੀਆ ਚੱਲ ਰਿਹਾ।
ਚਲੋ, ਮਹਾਮਾਈ ਦੀ।
ਤੁਸੀਂ ਦੇਖਿਆ?
ਹਾਂ, ਮੈਂ ਪਿਛਲੇ ਸਾਲ ਆਇਆ ਸੀ, ਲੇਟ ਹੋ ਗਿਆ ਥੋੜਾ ਜਿਹਾ।
ਅੱਛਾ ਜੀ, ਅੱਛਾ।
ਤੇ ਚਲੋ, ਧੰਨਵਾਦ ਆ ਤੁਹਾਡਾ, ਮੇਲੇ ਦੀਆਂ ਵਧਾਈਆਂ।
ਰੋਟੀ ਪਾਣੀ ਖਾ ਲਓ।
ਠੀਕ ਆ ਜੀ, ਛਕ ਲੈਂਦੇ ਹਾਂ ਜੀ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਭਗਤ ਜੀ।
ਸਾਰੀ ਸੰਗਤ ਸੇਵਾ ਖੁਸ਼ ਨੇ।
ਹਾਂ, ਬੜਾ ਵਧੀਆ ਆਰਾਮ ਨਾਲ ਚੱਲ ਰਿਹਾ ਕੰਮ। ਮੈਂ ਦੇਖਿਆ ਬੀਬੀ ਬੜੇ ਪਿਆਰ ਨਾਲ ਆ, ਦੇਖੋ ਨਿਸ਼ਚਾ ਨਾਲ ਬੜਾ ਵਧੀਆ ਲੰਗਰ ਜਿਹੜਾ ਪਿਆਰ ਨਾਲ ਬਣ ਰਿਹਾ। ਕੋਈ ਕਿਸੇ ਤਰ੍ਹਾਂ ਦੀ ਭਗਦੜ ਨਹੀਂ ਇੱਥੇ ਮੱਚਦੀ ਹੈ ਜੀ, ਨਹੀਂ ਤਾਂ ਰੌਲਾ ਜਿਹਾ ਪਿਆ ਹੁੰਦਾ।
ਨਾ ਨਾ, ਭਗਤ ਨਹੀਂ ਹੈਗੀ, ਹਾਂ।
ਬੜਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਇਹ ਲੰਗਰ ਜਿਹਾ ਚੱਲ ਰਿਹਾ ਆ, ਮੱਥਾ ਟੇਕ ਰਹੀ ਆ ਸੰਗਤ। ਠੀਕ ਹੈ ਜੀ, ਧੰਨਵਾਦ ਆ ਤੁਹਾਡਾ ਬਾਬਾ ਜੀ, ਜੈ ਮਾਤਾ ਦੀ।
ਤੁਹਾਡਾ ਕਿੰਨਾ ਹੋਇਆ ਜੀ?
ਤੇ ਦੇਖ ਰਹੇ ਹੋ ਕਿੰਨਾ ਵਧੀਆ ਘਿਓ ਜਿਹੜਾ ਉਹ ਲੱਗ- ਇਹਨਾਂ ਨੂੰ ਲੱਗ ਰਿਹਾ ਰੋਟੀਆਂ ਨੂੰ। ਸੋ ਆਪਾਂ ਇੱਧਰ ਆਏ ਆ ਜਿੱਧਰ ਬਾਬਾ ਜੀ ਦਾ ਧੂਣਾ ਹੈਗਾ, ਤੇ ਇੱਧਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਸੰਗਤ ਨੂੰ। ਤੇ ਸੰਗਤ ਦਰਸ਼ਨ ਕਰੇ ਜਿਹੜੀ ਮੇਰੇ ਇਸ ਵੀਡੀਓ ਰਾਹੀਂ ਇਸ ਜਗ੍ਹਾ ਦਾ ਜਿਹੜਾ ਦਰਸ਼ਨ ਕਰ ਰਹੇ ਆ। ਤੇ ਮਹਾਮਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਚੱਲਦੇ ਹਾਂ ਅੱਗੇ ਆਪਾਂ। ਪ੍ਰਸ਼ਾਦ ਲੋਕ ਇੱਧਰ ਜਿਹੜੇ ਸੰਗਤ ਆਪਣੀ ਉਹ ਲੈਣ ਆ ਰਹੀ ਹੈ ਜੀ। ਚੱਲਦੇ ਹਾਂ ਆਪਾਂ, ਤੁਹਾਨੂੰ ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ। ਲੋ ਆਪਾਂ ਬਾਹਰਲੇ ਪਾਸੇ ਆ ਗਏ ਹਾਂ, ਫਿਰ ਆਪਾਂ ਬਾਅਦ ਵਿੱਚ ਜਿਹੜਾ ਲੰਗਰ ਉਹ ਛਕਾਂਗੇ। ਤੇ ਲੋ ਜਿਹੜੀ ਜਨ ਆਪਣੇ ਸੰਗਤ ਆ ਉਹ ਇੱਥੇ ਆ ਕੇ ਜਿਹੜਾ ਮੱਥਾ ਉਹ ਟੇਕ ਰਹੀ ਆ। ਆ ਤੁਸੀਂ ਦੇਖ ਹੀ ਰਹੇ ਹੋ, ਬੜੀ ਸ਼ਰਧਾ ਪੂਰਵਕ ਜਿਹੜੇ ਆ ਇੱਥੇ ਸੰਗਤ ਉਹ ਆ ਰਹੀ ਆ, ਮੱਥਾ ਜਿਹੜਾ ਉਹ ਟੇਕ ਰਹੀ ਹੈਗੀ ਆ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਜਗ੍ਹਾ ਦੇ ਦਰਸ਼ਨ ਕਰ ਰਹੇ ਆ, ਮੰਦਿਰ ਦੇ ਦਰਸ਼ਨ ਕਰ ਰਹੇ ਆ, ਸਾਰਿਆਂ ਦੇ ਕਾਰਜ ਜਿਹੜੇ ਆ ਸਫਲੇ ਹੋਣ ਜੀ। ਢੋਲ ਵੱਜ ਰਹੇ ਨੇ ਬੜੇ ਵਧੀਆ, ਢੋਲਾਂ ਦੀ ਧੁਨ ਤੇ ਮਸਤ ਨੇ ਸੰਗਤ ਜਿਹੜੀ ਮਸਤ ਆ। ਆਪਾਂ ਦੇਖ ਰਹੇ ਹਾਂ ਸੰਗਤ ਇੱਧਰ ਨੂੰ ਆ ਰਹੀ ਆ ਤੇ ਆਪਾਂ ਉਲਟ ਜਾ ਰਹੇ ਹਾਂ ਥੋੜਾ ਜਿਹਾ।
ਤੇ ਇੱਧਰ ਵੀ ਸੰਗਤ ਜਿਹੜਾ ਮੱਥਾ ਟੇਕ ਕੇ ਉਹ ਆ ਰਹੀ ਆ। ਹੁਣ ਆਪਾਂ ਚੱਲਾਂਗੇ ਅੰਦਰ ਮੰਦਿਰ ਮੇਨ, ਉੱਥੇ ਆਪਾਂ ਮੱਥਾ ਟੇਕ ਕੇ ਆਵਾਂਗੇ। ਇੱਧਰ ਸ਼ਿਵਜੀ ਮਹਾਰਾਜ ਦੀ ਜਿਹੜਾ ਸ਼ਿਵਲਿੰਗ ਆ, ਉੱਥੇ ਜਿਹੜਾ ਪ੍ਰਸ਼ਾਦ ਉਹ ਚੜਾਇਆ ਜਾ ਰਿਹਾ ਹੈਗਾ। ਜਿਹੜਾ ਉੱਪਰ ਬੱਦਲ ਵੀ ਜਿਹੜੇ ਆ ਹੋਣ ਵਾਲੇ ਨੇ ਕਾਫੀ। ਚੱਲ ਦੇਖੋ ਸੰਗਤ ਜਿਹੜੀ ਇਧਰੋਂ ਮੱਥਾ ਟੇਕ ਕੇ ਉਹ ਆ ਰਹੀ ਆ। ਚੱਲਦੇ ਆ ਆਪਾਂ ਅੰਦਰ, ਦੇਖਾਂਗੇ, ਮੱਥਾ ਟੇਕਾਂਗੇ ਮਾਤਾ ਰਾਣੀ ਦੇ। ਉਹ ਆਪਾਂ ਇੱਧਰ ਦੀ ਕੋਸ਼ਿਸ਼ ਕਰਾਂਗੇ, ਨਾਲੇ ਤੁਹਾਨੂੰ ਸੰਗਤਾਂ ਨੂੰ ਦਿਖਾ ਰਹੇ ਹਾਂ। ਕਾਫੀ ਰਸ਼ ਆ ਮੰਦਰ, ਜਿਹੜਾ ਮੇਨ ਮੰਦਰ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਆਪਾਂ ਮੂਹਰੋਂ ਦਿਖਾ, ਫਿਰ ਆਪਾਂ ਅੰਦਰ ਜਿਹੜਾ ਮੱਥਾ ਉਹ ਟੇਕਾਂਗੇ। ਬਾਈ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਝੈਲ ਤੋਂ ਆਏ।
ਹਾਂਜੀ, ਅੱਛਾ ਅੱਛਾ ਅੱਛਾ, ਸਾਰੇ ਉੱਥੋਂ ਹੀ ਆਏ ਹੋਏ ਨੇ?
ਝੈਲ ਤੋਂ ਜੀ, ਝੈਲ ਤੋਂ। ਰੈਲ ਰੈਹਿਲ ਗੋਤ ਹੀ ਸਾਡਾ ਸਾਰਿਆਂ ਦਾ।
ਲਹਿਲ ਰਹਿਲ ਹੈਗੇ।
ਰੈਹਿਲ ਰੈਹਿਲ।
ਹਾਂ ਹਾਂ, ਠੀਕ ਆ ਠੀਕ ਆ।
ਹਾਂਜੀ ਹਾਂਜੀ। ਪਹਿਲਾਂ ਸ਼ੁਰੂ ਤੋਂ ਬਾਰਾਂ ਪਿੰਡ ਸੀਗੇ ਜੀ।
ਅੱਛਾ ਜੀ, ਅੱਛਾ ਜੀ, ਧੀ ਹੈ ਤਾਂ ਕਰਕੇ ਰਾਣੀ ਧੀ ਦਾ ਮੇਲਾ।
ਹਾਂ, ਰਹਿਲਾ ਰਹਿਲਾ ਦੇ ਵਿਆਹੀ ਦੀ।
ਠੀਕ ਆ ਠੀਕ ਆ, ਧੰਨਵਾਦ। ਉਹ ਦੇਖ ਰਹੇ ਹੋ ਕਾਫੀ ਮਾਤਾ ਰਾਣੀ ਦੇ ਮੱਥਾ ਟੇਕਣ ਦਾ ਸੰਗਤਾਂ ਦਾ ਜਿਹੜਾ ਉਹ ਹੜ੍ਹ ਆਇਆ ਹੋਇਆ, ਸਾਰੇ ਦੂਰੋਂ ਦੂਰੋਂ ਆਏ ਹੋਏ ਆ ਬਾਈ ਜੀ ਸੇਵਾਦਾਰ ਹੁਣੇ। ਤੇ ਇੱਧਰ ਵੀ ਜਿਹੜਾ ਆ ਸੇਵਾਦਾਰ ਆਏ ਹੋਏ, ਕਿਹੜੇ ਪਿੰਡ ਤੋਂ ਆਏ ਹੋ?
ਹਲੋ ਟਾਲੀ ਜੀ।
ਅੱਛਾ, ਹਲੋ ਤੌਲੀ ਤੋਂ, ਠੀਕ ਆ ਜੀ। ਇੱਧਰ ਵੀ ਤੁਸੀਂ ਦੇਖ ਰਹੇ ਹੋ ਕਾਫੀ ਮਾਤਾ ਰਾਣੀ ਦੇ ਅੰਦਰ ਮੱਥਾ ਟੇਕਣ ਦਾ ਇਕੱਠ, ਦੂਰ ਦੂਰ ਤੱਕ ਤੁਸੀਂ ਦੇਖੋਗੇ ਪਿੱਛੇ ਤੱਕ ਜਿਹੜਾ ਉਹ ਇਕੱਠ ਮਾਤਾ ਰਾਣੀ ਦੇ ਅੰਦਰ ਹੈਗਾ ਜੀ। ਇਹ ਰਾਣੀ ਜੀ ਦਾ ਮੇਲਾ ਜਿਹੜਾ ਭਾਦਸੋਂ ਦੇ ਵਿੱਚ ਚੱਲ ਰਿਹਾ ਹੈਗਾ, ਆਏ ਸਾਲ ਇਹ ਇੱਥੇ ਜਿਹੜਾ ਮੇਲਾ ਭਰਦਾ ਹੈਗਾ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇੱਧਰੋਂ ਦੀ ਆਪਾਂ ਦਰਸ਼ਨ ਕਰਦੇ ਆ ਰਾਣੀ ਜੀ ਦੇ ਮੇਲੇ ਦੀਆਂ। ਜੈ ਮਾਤਾ ਦੀ ਸਾਰਿਆਂ ਨੂੰ। ਸੰਗਤ ਉੱਪੜੀ ਹੋਈ ਆ। ਸੋ ਇਧਰੋਂ ਵੀ ਤੁਸੀਂ ਦੇਖ ਰਹੇ ਹੋ ਕਾਫੀ ਰਸ਼ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਬਾਬਾ ਜੀ ਇੱਧਰ ਆ ਗਏ ਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸੋ ਆਪਾਂ ਚੱਲਦੇ ਹਾਂ ਅੱਗੇ, ਮੱਥਾ ਆਪਾਂ ਅੰਦਰ ਟੇਕ ਆਏ ਆ, ਦਰਸ਼ਨ ਕਰਾ ਆਏ ਆ ਮਾਤਾ ਜੀ ਦੇ ਰਾਣੀ ਜੀ ਦੇ ਮੇਲੇ ਦੇ। ਤੇ ਜੀ ਘਰਾਂ ਜੋ ਇੱਥੇ ਆ ਕੇ ਅਰਦਾਸ ਕਰਕੇ ਜਾਂਦੇ ਆ ਵੀ ਸਾਡੇ ਆਹ ਰੋਗ ਠੀਕ ਹੋ ਜਾਏ, ਸਾਡੇ ਮੋਹਕੇ ਠੀਕ ਹੋ ਜਾਣ, ਸਾਡੇ ਜੂਆਂ ਠੀਕ ਹੋ ਜਾਣ ਤੇ ਚਿੱਚੜ ਵਗੈਰਾ, ਉਹ ਵੀ ਇੱਥੇ ਜਿਹੜੀ ਉਹ ਅਰਦਾਸ ਕੀਤੀ ਜਾਂਦੀ ਆ। ਤੇ ਆਪਾਂ ਬਿਲਕੁਲ ਬਾਹਰਲੇ ਪਾਸੇ ਆ ਗਏ ਆ ਮੇਲੇ ਦੇ ਬਾਹਰ, ਤੇ ਇੱਧਰ ਦਿਖਾਵਾਂਗੇ ਤੁਹਾਨੂੰ, ਇੱਧਰ ਵੀ ਕਾਫੀ ਜਿਹੜੀਆਂ ਦੁਕਾਨਾਂ ਉਹ ਸਜੀਆਂ ਹੋਈਆਂ ਨੇ। ਚੱਲਦੇ ਆ ਅਗਲੇ ਪਾਸੇ ਆਪਾਂ। ਆਹ ਦੇਖੋ ਇੱਧਰ ਮੇਲੇ ਦੇ ਜਿਹੜਾ ਕਾਫੀ ਜਿਹੜਾ ਚੱਲ ਰਿਹਾ, ਮੇਲੇ ਦੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਜੀ। ਸੋ ਦੇਖ ਰਹੇ ਹੋ ਤੁਸੀਂ ਕਾਫੀ ਜਿਹੜਾ ਸੰਗਤਾਂ ਦਾ ਰਸ਼ ਆ ਮੱਥਾ ਟੇਕਣ ਲਈ ਉਹ ਇੱਥੇ ਪਹੁੰਚਿਆ ਹੈ। ਬਾਈ ਜੀ ਮੇਰੇ ਨਾਲ ਇੱਥੇ ਦੇ ਸੇਵਾਦਾਰ ਨੇ। ਤੇ ਸੋ ਇਹ ਹੈ ਇੱਥੇ ਦੀ ਸਟੇਜ, ਤੁਸੀਂ ਦੇਖ ਰਹੇ ਹੋ। ਇੱਥੇ ਜਿਹੜਾ ਕਿਸੇ ਨੇ ਦਾਨ ਪੁੰਨ ਕਰਨਾ ਹੋਵੇ, ਗੁਪਤ ਦਾਨ ਜਿਹੜਾ ਉਹ ਦੇਣਾ ਹੋਵੇ, ਤੁਸੀਂ ਇੱਥੇ ਆ ਕੇ ਉਹ ਦੇ ਸਕਦੇ ਹੋ। ਇਹ ਨੇ ਇੱਥੇ ਦੀ ਕਮੇਟੀ ਦੇ ਮੈਂਬਰ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ ਸਾਰਿਆਂ ਨੂੰ, ਮੇਲੇ ਦੀਆਂ ਵਧਾਈਆਂ, ਬਹੁਤ ਬਹੁਤ ਵਧਾਈਆਂ ਹੋਣ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਕੀ ਕਹਿਣਾ ਚਾਹੋਗੇ ਇਸ ਮੇਲੇ ਬਾਰੇ?
ਤੁਹਾਡਾ ਧੰਨਵਾਦ ਆ ਸਾਰਿਆਂ ਦਾ।
ਅਹ ਬਸ ਇਸ ਮੇਲੇ ਬਾਰੇ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਮੁਬਾਰਕਾਂ ਜੀ, ਤੇ ਸਾਡੇ ਮਹਾਮਾਈ ਦੇ ਦਰਬਾਰ 'ਚ ਤੁਸੀਂ ਨਤਮਸਤਕ ਹੋਏ ਹੋ। ਅਸੀਂ ਸਾਰੀਆਂ ਪੰਚਾਇਤਾਂ ਵੱਲੋਂ ਇਹ ਜਿਹੜਾ ਮੇਲਾ ਚਾਲੀ ਪੰਤਾਲੀ ਪਿੰਡਾਂ ਦਾ ਇੱਕ ਸਾਂਝਾ ਮੇਲਾ ਜੀ। ਇਸ ਮੇਲੇ ਦੇ ਜਿਹੜੇ ਸਰਪ੍ਰਸਤ ਨੇ ਬਾਬਾ ਰਾਮਪੁਰੀ ਜੀ ਅਤੇ ਬਾਬਾ ਸ਼ੁਕਰਪੁਰੀ ਜੀ ਅਤੇ ਸਾਰੇ ਪੰਚ ਸਰਪੰਚ ਉਹਨਾਂ ਦੇ ਨਾਲ ਨੇ ਜੀ।
ਜੀ।
ਇਸ ਕਰਕੇ ਇਹ ਮੇਲਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਭਰਾਇਆ ਜਾਂਦਾ ਹੈ।
ਇਹ ਤਿਥਾਂ ਦੇ ਹਿਸਾਬ ਨਾਲ ਹੁੰਦਾ ਕਿ ਕੋਈ ਪੱਕੀ ਤਰੀਕ ਹੈ ਇਹਦੀ?
ਇਸ ਨਾ ਜੀ, ਪੱਕੀ ਤਰੀਕ ਤਿਥਾਂ ਦੇ ਹਿਸਾਬ ਨਾਲ।
ਅੱਛਾ ਜੀ, ਅੱਛਾ ਜੀ।
ਇਹਦਾ ਜਿਹੜਾ ਸਾਡਾ ਮੇਲਾ ਕਿਸੇ ਵੀ ਜਿਹੜਾ ਤਿੱਥਾ ਉਹਦੇ ਮੁਤਾਬਕ ਸ਼ੁੱਕਰਵਾਰ ਨੂੰ ਹੁੰਦਾ ਜੀ। ਇਹ ਦਿਨ ਸ਼ੁੱਕਰਵਾਰ ਹੀ ਹੋਏਗਾ ਹਰ ਸਾਲ ਦਾ ਤਿੱਥਾਂ ਦੇ ਮੁਤਲਕ।
ਸ਼ੁੱਕਰਵਾਰ ਨੂੰ ਨਹੀਂ ਤੇ ਨਾਲੇ ਕਹਿੰਦੇ ਹਫ਼ਤੇ ਬਾਅਦ ਫੇਰ ਸ਼ੁੱਕਰਵਾਰ ਨੂੰ ਮੇਲਾ ਹੋਇਆ।
ਉਹ ਸ਼ੁੱਕਰਵਾਰ ਨੂੰ ਉਹ ਨਾ ਇਸ ਤਰ੍ਹਾਂ ਨਹੀਂ ਹੁੰਦਾ ਜੀ।
ਕਿੱਥੇ ਹੋ?
ਉਹ ਜਿਹੜੇ ਸਾਡੇ ਅਸਲ ਵਿੱਚ ਹੋਣੇ ਦਾ ਘੋਲ ਕੱਲ ਸੀਗੇ, ਸ਼ੁੱਕਰਵਾਰ ਤੋਂ ਅਗਲਾ ਦਿਨ ਸੈਚਰਡੇ ਸ਼ਨੀਵਾਰ, ਪਰ ਅਸੀਂ ਤਕਨੀਕੀ ਮੌਸਮ ਕਰਕੇ ਮਤਲਬ ਦੇਖਿਆ ਵੀ ਜਿਹੜੇ ਨਾਮੀ ਪਹਿਲਵਾਨ ਨੇ, ਗਰਾਊਂਡ ਸਾਡਾ ਗਿੱਲਾ ਜੀ, ਪਾਣੀ ਖੜਾ, ਇਸ ਕਰਕੇ ਅਸੀਂ ਸਾਰੀ ਪੰਚਾਇਤਾਂ ਤੇ ਸਰਪੰਚਾਂ ਦੀ ਰਾਏ ਦੇ ਨਾਲ ਬਾਬਾ ਸ਼ੁਕਰਪੁਰੀ ਦੀ ਰਹਿਨਮਾਈ ਹੇਠ ਉਹ ਜਿਹੜੇ ਘੋਲ ਨੇ ਸਾਡੇ ਕੁਸ਼ਤੀ ਨੇ, ਅਗਲੇ ਸ਼ੁੱਕਰਵਾਰ ਪੰਜ ਤਰੀਕ, ਨੌਵੇਂ ਮਹੀਨੇ ਦੀ ਜਿਹੜੀ ਪੰਜ ਤਰੀਕ ਹੈ, ਦਿਨ ਸ਼ੁੱਕਰਵਾਰ ਹੈ, ਇਸੇ ਤਰ੍ਹਾਂ ਦਾ ਮੇਲਾ ਭਰੂਗਾ ਜੀ।
ਹਾਂ ਹਾਂ ਜੀ ਜੀ ਜੀ। ਹਾਂ, ਮੌਸਮ ਖਰਾਬ ਨਹੀਂ। ਜੀ। ਤੇ ਇਸੇ ਤਰ੍ਹਾਂ ਮਾਤਾ ਰਾਣੀ ਦੇ ਉਦਘਾਟਨ ਅਗਲੇ ਸ਼ੁੱਕਰਵਾਰ, ਠੀਕ ਹੈ ਜੀ, ਦੁਪਹਿਰੇ, ਠੀਕ ਹੈ ਜੀ।
ਹਾਂ, ਇਸੇ ਤਰ੍ਹਾਂ ਅਗਲੇ ਸ਼ੁੱਕਰਵਾਰ ਇੱਕ ਤੋਂ ਪੰਜ ਦੰਗਲ ਹੋਣਗੇ ਜੀ, ਜਿਸ ਨਾਮੀ ਪਹਿਲਵਾਨ ਨੇ। ਅਤੇ ਇਹ ਮੇਲਾ ਜਿਹੜਾ ਸਾਡਾ ਜੀ ਬਹੁਤ ਸਰਧਾ ਤੇ ਸਤਿਕਾਰ ਨਾਲ ਇਸ ਕਰਕੇ ਮਨਾਇਆ ਜਾਂਦਾ ਕਿਉਂਕਿ ਇੱਥੇ ਜਿਹੜੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਸੁੱਖਾਂ ਕਿਉਂ ਬਾਹਰ ਆਉਂਦੀਆਂ ਨੇ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰਾਜ ਹੈ। ਉਹ ਇਹ ਰਾਜ ਆ ਜੀ, ਸਾਡੇ ਬਜ਼ੁਰਗ ਕਹਿੰਦੇ ਨੇ, ਸਾਡੇ ਪਤਵੰਤੇ ਸੱਜਣ ਮਹਾਂਪੁਰਖ ਕਹਿੰਦੇ ਨੇ ਵੀ ਅਗਰ ਅਸੀਂ ਇੱਥੇ ਮੱਥਾ ਟੇਕਦੇ ਹਾਂ, ਸੱਚੇ ਦਿਲੋਂ ਮਨੋਂ ਟੇਕਦੇ ਹਾਂ, ਤਾਂ ਸਾਡੀਆਂ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇੱਥੇ ਮੱਥਾ ਟੇਕਣ ਵਾਸਤੇ ਸਾਨੂੰ ਝਾੜੂ ਰੜਕਾ ਹੁੰਦਾ ਨਾ ਜੀ, ਝਾੜੂ, ਰੜਕਾ, ਨਮਕ ਅਤੇ ਇੱਕ ਮੌਕੇ ਹੁੰਦੇ ਨੇ, ਉਹ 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 ਇਹਨਾਂ ਦੇ ਮਤਲਬ ਮੱਥਾ ਟੇਕਦਾ ਜੀ ਮਾਤਾ ਤੇ।
ਹਾਂਜੀ, ਝਾੜੂ ਰੜਕਾ। ਹਾਂ,
ਉਹਦੇ ਨਾਲ ਜੇ ਆਪਾਂ ਮੱਥਾ ਟੇਕਦੇ ਆ ਤਾਂ ਮਤਲਬ ਘਰ ਦੇ ਵਿੱਚ ਨਾ ਕੋਈ ਦੁੱਖ, ਨਾ ਤਕਲੀਫ, ਨਾ ਕੋਈ ਫੋੜਾ ਫਿੰਸੀ, ਨਾ ਕੋਈ ਲੜਾਈ ਝਗੜਾ, ਨਾ ਦਰਦ। ਇੰਨੀ ਸ਼ਕਤੀ ਹੈ ਜੀ ਮਾਤਾ ਦੀ, ਮਾਤਾ ਦੀ ਮੇਰਾ ਸਾਖਸ਼ਾਤ ਮਾਤਾ ਜਿਉਂਦੇ ਛਤੀ ਹੋਏ ਵੇ ਨੇ ਇੱਥੇ।
ਮਿਹਰ ਮਾਤਾ ਰਾਣੀ।
ਹਾਂ, ਧਰਤੀ ਮਾਂ ਨੇ ਇਹ ਸਾਡੀ ਰਾਣੀ ਧੀ ਮਾਂ ਨੂੰ ਜਗ੍ਹਾ ਦਿੱਤੀ ਹੈ ਜੀ। ਹਾਂ, ਜਿਹੜੀ ਧਰਤੀ ਮਾਤਾ ਸੀ ਕਹਿੰਦੇ ਉਸ ਸਮੇਂ ਦੇ ਵਿੱਚ ਆਪਣੀ ਜਗ੍ਹਾ ਦਿੱਤੀ ਵੀ ਲੈ ਧੀਏ ਤੂੰ ਇਸ ਜਗ੍ਹਾ 'ਚ ਸਮਾ ਜਾ।
ਦੇਖੋ ਮੇਲੇ ਲੱਗ ਰਹੇ ਆ,
ਮੇਲੇ ਲੱਗ ਰਹੇ ਨੇ, ਇਸੇ ਕਰਕੇ ਇਸ ਜਗ੍ਹਾ ਨੂੰ
ਵੈਸੇ ਵੀ ਆਮ ਦਿਨਾਂ ਦੀ ਸੰਗਤ ਆਉਂਦੀ ਰਹਿੰਦੀ ਆ,
ਆਉਂਦੀ ਰਹਿੰਦੀ ਹੈ ਜੀ। ਤਕਰੀਬਨ ਮੇਲਾ ਤਾਂ ਰੋਜ਼ੇ ਹੁੰਦਾ ਜੀ, ਪਰ ਆਹ ਦਿਨ ਕੁਝ ਵਿਸ਼ੇਸ਼ ਹੁੰਦੇ ਨੇ, ਵਿਸ਼ੇਸ਼ ਹੁੰਦੇ ਨੇ।
ਇਹ ਵਿਸ਼ੇਸ਼ ਹੁੰਦੇ ਆ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਨਾਬ, ਸਾਰੇ ਸੱਜਣਾ ਦਾ, ਇੱਥੋਂ ਦੀ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ,
ਸਾਰਿਆਂ ਨੂੰ ਮੇਰੇ ਵੱਲੋਂ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈਕਾਰਾ ਮਹਾਰਾਣੀ ਧੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ। ਉਹ ਆ ਪ੍ਰਸ਼ਾਦ ਜਿਹੜਾ ਚੜਦਾ ਇੱਥੇ ਅੰਦਰ, ਇਹ ਆਏ ਸਾਲ ਦੋ ਦਿਨ ਦਾ ਮੇਲਾ ਹੁੰਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਜੀ। ਆਹ ਦੇਖੋ ਕਿੰਨੀਆਂ ਸੋਹਣੀਆਂ ਦੁਕਾਨਾਂ ਜਿਹੜੇ ਬੱਚਿਆਂ ਦੇ ਖਿਡੌਣਿਆਂ ਵਾਲੀਆਂ ਉਹ ਇੱਥੇ ਲੱਗੀਆਂ ਹੋਈਆਂ ਹੈਗੀਆਂ ਜੀ। ਆਹ ਤੋ ਇੱਧਰ ਆ ਵੀ ਲੇਡੀਜ਼ ਦਾ, ਇੱਧਰ ਬਾਈ ਕੋਲੇ ਹਰੇਕ ਖੇਡ ਹਰੇਕ ਖਿਡੌਣਾ ਪੰਜਾਹ ਰੁਪਏ ਦੀ ਸੇਲ ਉਹ ਇੱਥੇ ਲੱਗੀ ਹੋਈ। ਇਹ ਹੈ ਆਰਟੀਫਿਸ਼ੀਅਲ ਸਾਰਾ ਜਿਊਲਰੀ, ਪਿੱਛੇ ਬਣਾਣਾ ਜੋ ਵੀ ਆ ਜਰਾਬਾਂ, ਰੁਮਾਲ ਬਾਈ ਦਾ ਜਿਹੜਾ ਲੱਗਿਆ ਹੋਇਆ ਬੜਾ ਵਧੀਆ ਸਟਾਲ। ਸਾਹਮਣੇ ਗੱਲ ਕਰਾਂਗੇ ਤਾਂ ਆਪਾਂ ਸਾਹਮਣੇ ਦੇਖ ਰਹੇ ਹਾਂ ਤੁਸੀਂ ਕਰੋਕਰੀ ਜਿਹੜੀ ਆ ਘਰਾਂ ਦੇ ਵਿੱਚ ਕੰਮ ਆਉਂਦੀ ਆ। ਇੱਧਰ ਹੈ ਬੱਚਿਆਂ ਦੇ ਖਿਡੌਣੇ, ਕਰੋਕਰੀ ਆ ਦੇਖ ਸਕਦੇ ਹੋ। ਹੋਏ ਬਾਈ ਦੇ ਕੋਲ ਵੀ ਦੇਖ ਸਕਦੇ ਹੋ ਸਾਰੇ ਖਿਡੌਣੇ ਵਗੈਰਾ ਹੀ ਆ, ਅੱਛੇ ਕੰਪਨੀ ਦੇ ਜਿਹੜੇ ਆ। ਆ ਨਾਗ ਦੇਖ ਲਓ, ਸੱਪ ਪਲਾਸਟਿਕ ਦੇ ਆਰਟੀਫੀਸ਼ੀਅਲ ਆ। ਦਿਖਾਈ ਬਾਈ ਹੱਥ 'ਚ ਫੜ ਕੇ ਨਾਗ। ਆਹ ਲੈ ਬਾਈ, ਅ- ਅਸਲੀ ਲੱਗਦਾ ਕਿ ਨਹੀਂ? ਮਾਰੂ ਡੰਗ ਹੋਣੇ ਹੀ ਹਨਾ। ਹਾਂ, ਉਹ ਵੱਡੇ ਵੱਡੇ ਟੈ- ਟੈਡੀ ਬੀਅਰ ਜਿਹੜੇ ਆ ਲੰਮਰੇ ਤੁਸੀਂ ਦੇਖਦੇ ਹੋ ਦੁਕਾਨਾਂ ਦੇ ਉੱਤੇ ਬਹੁਤ ਵਧੀਆ ਸਜੇ ਹੋਏ ਆ। ਸਾਹਮਣੇ ਗੱਲ ਕਰਾਂਗੇ ਤਾਂ ਸਾਹਮਣੇ ਸਾਰੀਆਂ ਆਰਟੀਫੀਸ਼ੀਅਲ ਜਿਹੜੇ ਆ ਉਹ ਤੇ ਕਰੋਕਰੀ ਦੀ ਦੁਕਾਨਾਂ ਤੁਸੀਂ ਦੇਖ ਸਕਦੇ ਲੱਗੀਆਂ ਹੋਈਆਂ ਨੇ। ਤੇ ਆ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਸਾਰੀ ਕਰੋਕਰੀ ਦੀਆਂ ਕਿਤਾ- ਦੁਕਾਨਾਂ ਜਿਹੜੀਆਂ ਉਹ ਸਜੀਆਂ, ਦੂਰ ਦੂਰ ਤੱਕ ਜਿਹੜੇ ਬਾਜ਼ਾਰ ਆ ਉਹ ਤੁਹਾਨੂੰ ਨਜ਼ਰ ਆਉਣਗੇ ਸਜੇ ਹੋਏ। ਇੱਧਰ ਵੀ ਕੱਪ ਪਲੇਟਾਂ ਘਰਾਂ ਦੇ ਵਿੱਚ ਕਰੋਕਰੀ ਉਹ ਤੁਹਾਨੂੰ ਇੱਥੇ ਮਿਲੇਗੀ ਬਰਤਨ ਵਾਲੀ। ਚੱਲਦੇ ਹਾਂ ਆਪਾਂ ਅੱਗੇ ਤੇ ਮੰਦਿਰ ਦੇ ਕੋਲੇ ਆਪਾਂ ਫੇਰ ਆ ਗਏ ਆ ਤੇ ਚੱਲਦੇ ਆ ਪਿਛਲੇ ਪਾਸੇ, ਤੁਹਾਨੂੰ ਦਰਸ਼ਨ ਕਰਾਤੇ ਆ ਮੰਦਿਰ ਦੇ। ਇਹ ਹੈ ਮੰਦਿਰ ਮਾਤਾ ਰਾਣੀ ਦਾ, ਰਾਣੀ ਧੀ ਦਾ ਮੰਦਿਰ। ਦਰਸ਼ਨ ਕਰੋ ਤੇ ਘਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਹ ਹੀ ਜੋੜ ਤੇ ਉਹ ਆਪਾਂ ਮੰਦਿਰ ਦੇ ਦੂਸਰੇ ਪਾਸੇ ਆ ਗਏ ਆ। ਸੰਗਤਾਂ ਇੱਧਰ ਵੀ ਜਿਹੜੀਆਂ ਉਹ ਮਤਲਬ ਮੱਥਾ ਟੇਕਣ ਲਈ ਅੰਦਰ ਖੜੀਆਂ ਨੇ, ਗਰਮੋ ਗਰਮੀ ਮੁੜਕੋ ਮੁੜਕੀ ਹੋਈਆਂ ਹੋਈਆਂ ਨੇ। ਤੇ ਆਹ ਦੇਖੋ ਇੱਧਰ ਵੀ ਸੰਗਤਾਂ ਜਿਹੜੀਆਂ ਨੇ ਇੱਕੋ ਥਾਂ ਜਾ ਰਹੇ, ਚਾਹੇ ਬੁੜੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਜਵਾਨ ਹੋਣ, ਇੱਕੋ ਰਸਤੇ ਜਾ ਰਹੇ। ਇਹ ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ ਬਾਹਰੋਂ ਆ ਰਿਹਾ ਹੈਗਾ, ਸਿੱਧਾ ਬਾਹਰੋਂ ਮੰਦਿਰ ਤੱਕ ਸਿੱਧਾ ਆਉਂਦਾ ਜੀ। ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ, ਮੱਥਾ ਟੇਕਣ ਆਏ ਸਾਲ ਆਉਂਦੇ ਹੋ? ਅੱਛਾ ਅੱਛਾ, ਠੀਕ ਆ ਠੀਕ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਹ ਇੱਧਰ ਵੀ ਦੇਖ ਰਹੇ ਆਪਾਂ ਕਿੰਨਾ ਕੁ ਰਸ਼ ਆ ਤੇ ਆਹ ਦੇਖ ਹੀ ਸਕਦੇ ਹੋ। ਇਹ ਹੈ। ਚਲੋ ਮਾਰੋ ਛਾਲ ਓਏ, ਚਲੋ
ਗੁਰਕੀਰਤ ਨਹੀਂ ਹਿੱਲਦੀ। ਜੁੜਬਾ ਨੇ।
ਚੱਲ ਵੀ ਛੋਟੂ ਓਏ, ਗਿਰ ਨਾ ਜਾਣ। ਆ ਲੋਟ ਪੋਟਨੀਆਂ ਲਾ ਰਿਹਾ ਜਵਾਕ ਇੱਧਰ। ਤੇ ਆਹ ਦੇਖੋ, ਉਹ ਦੇਖੋ ਕਲਾਬਾਜੀ ਲਾਤੀ ਆ। ਛੋਟੇ ਛੋਟੇ ਬੱਚੇ ਆ, ਦੇਖੋ ਤੁਸੀਂ ਕਲਾਬਾਜ਼ੀਆਂ ਲਾ ਰਹੇ ਆ। ਲੋ ਇਹਨਾਂ ਤੋਂ ਟਿੱਡਿਆਂ ਜਿਹਾਂ ਤੋਂ ਅਹ, ਹੋ ਤਾਂ ਕੀ ਹੋਣਾ, ਬਸ ਐਂ ਰੁੜੇ ਫਿਰਦੇ ਅੰਦਰ। ਇੱਧਰ ਵੀ ਦੇਖ ਰਹੇ ਹੋ ਤੁਸੀਂ ਅਹ ਟਿੱਕੀਆਂ, ਚਾਟ ਭੱਲੇ, ਦਹੀਂ ਭੱਲੇ ਜੇ ਤੇ ਉਹ ਲੋਕੀ ਛਕ ਵੀ ਰਹੇ ਆ ਤੇ ਆ ਬਣ ਰਹੀਆਂ ਨੇ। ਉਹ ਕਿੱਥੋਂ ਆਏ ਹੋ ਬਾਈ ਤੁਸੀਂ? ਅੱਛਾ, ਭਾਦਸੋਂ ਦੇ ਇੱਥੇ ਦੇ ਹੀ ਹੋ ਫਿਰ, ਹੈਂ? ਗੁਜਰਾਤ ਕਾ ਦਹੀਂ ਭੱਲਾ। ਬਾਈ ਹੁਣੇ ਆਪਣੇ ਵਾਸਤੇ ਗੋਲ ਗੱਪੇ ਲਾ ਰਹੇ ਆ ਵਿੱਚ ਪਾ ਕੇ, ਦੇਖਦੇ ਆ ਕਿ ਕੀ ਪਾਉਂਦੇ ਨੇ, ਇਹ ਭਰ ਕੇ ਬਣਾਏ ਨੇ। ਆਹ ਦੇਖੋ ਗੋਲ ਗੱਪੇ ਤੇ ਆਪਾਂ ਦੇਖਦੇ ਆ ਟੇਸਟ ਕਿਦਾਂ ਦਾ ਇਹਨਾਂ ਦਾ। ਹੂੰ ਬਹੁਤ ਵਧੀਆ ਬਈ।
ਇਹ ਬਾਈ ਹੁਣੇ ਭਾਦਸੋਂ ਤੋਂ ਨੇ, ਅੱਗੇ ਪਿੱਛੇ ਖਾਣਾ ਹੋਵੇ ਤੁਸੀਂ ਭਾਦਸੋਂ ਇਹਨਾਂ ਚਾਹਤ ਚਾਟ ਮਿਲ ਸਕਦਾ। ਕਿੱਥੇ ਦਾ ਹੈ ਭਾਦਸੋਂ?
ਨਾਭਾ ਰੋਡ ਜੀ।
ਠੀਕ ਆ ਜੀ, ਕਿਹੜਾ?
ਨਾਭਾ ਰੋਡ।
ਨਾਭਾ ਰੋਡ ਤੇ ਆ, ਠੀਕ ਆ। ਬੱਚਿਆਂ ਦੀ ਰੇਲ ਗੱਡੀ ਚੱਲ ਰਹੀ ਆ, ਦੇਖੋ ਬੱਚੇ ਵਿੱਚ ਬੈਠੇ ਆ। ਆਹ ਦੇਖੋ, ਇਹ ਝੂਟਾ ਲੈ ਰਿਹਾ ਛੋਟੇ ਛੋਟੇ ਬੱਚੇ ਤੇ ਟ੍ਰੇਨ ਜਾ ਰਹੀ ਆ। ਇੱਧਰ ਵੀ ਆਹ ਬੱਚਿਆਂ ਦੇ ਪੰਘੂੜੇ ਜਿਹੜੇ ਉਹ ਲੱਗੇ ਹੋਏ ਆ, ਬੱਚੇ ਦੇਖੋ ਉਹ ਉੱਪਰ ਚੜੇ ਹੋਏ ਆ, ਦੇਖ ਰਹੇ ਹੋ ਤੁਸੀਂ? ਤੇ ਇਸੇ ਤਰ੍ਹਾਂ ਇਹ ਵੀ ਬੱਚਿਆਂ ਦੇ ਜਿਹੜੇ ਝੂਲੇ ਆ, ਬੱਚਾ ਵਿੱਚ ਕੋਈ ਨਹੀਂ ਹੈਗਾ, ਬਾਹਰ ਬੈਠੇ ਆ, ਵਿੱਚ ਨਹੀਂ ਗਿਆ ਬੱਚਾ। ਇਹ ਵੀ ਬੱਚਿਆਂ ਦੇ ਜਿਹੜੇ ਆ ਝੂਟੇ ਹੈਗੇ ਆ, ਵਿੱਚ ਬੱਤਕਾਂ ਬਣੀਆਂ ਹੋਈਆਂ, ਕੁਝ ਗੱਡੀਆਂ ਜੀਪਾਂ ਬਣੀਆਂ ਹੋਈਆਂ, ਹਾਥੀ ਬਣੇ ਹੋਏ ਆ, ਦੇਖ ਰਹੇ ਹੋ। ਇਹਦੇ ਵਿੱਚ ਇਹ ਬੱਚੇ ਬੈਠਣਗੇ ਤੇ ਇਹ ਫਿਰ ਜਿਹੜਾ ਚੱਲੇਗਾ। ਇਸੇ ਤਰ੍ਹਾਂ ਬੱਚਿਆਂ ਦੀ ਟ੍ਰੇਨ ਆ, ਬੱਚੇ ਵਿੱਚ ਬੈਠੇ ਆ, ਵਿੱਚ ਬ- ਬਾਜੇ ਵਜਾ ਰਹੇ ਆ, ਪੀਪਣੀਆਂ ਵੱਜ ਰਹੀਆਂ ਨੇ ਪੂਰੀਆਂ। ਇਸੇ ਤਰ੍ਹਾਂ ਸਾਹਮਣੇ ਬੱਚਿਆਂ ਦੇ ਮਿੱਕੀ ਮਾਊਸ ਜਿਹੜਾ ਹਾਊਸ ਤੋਂ ਬਣਿਆ ਹੋਇਆ, ਆਹ ਦੇਖੋ।
ਕਿਹੜੇ ਚੈਨਲ ਤੋਂ ਆ ਸਰ?
ਸਤਿ ਸ਼੍ਰੀ ਅਕਾਲ, ਮੈਂ Surinder Manna ਕਰਕੇ ਚੈਨਲ ਆ ਬਾਈ ਜੀ, ਪਟਿਆਲੇ ਤੋਂ।
ਕਿੱਥੋਂ?
ਜੀ ਜੀ
ਆਹ ਵਧੀਆ, ਚੰਗੀ ਗੱਲ ਹੈ ਜੀ।
ਵਿਹਲੇ ਆ?
ਨਹੀਂ, ਵਿਹਲੇ ਨਹੀਂ, ਸਾਲ ਅੱਜ ਤਾਂ ਵੈਸੇ ਬਹੁਤ ਹੈ ਜੀ, ਮੌਸਮ ਠੀਕ ਰਹਿ ਗਿਆ।
ਹਾਂ ਹਾਂ, ਅੱਜ ਵਧੀਆ ਰਹਿ ਗਿਆ ਫੇਰ ਵੀ।
ਇਹਦੇ ਸਵੇਰੇ ਪਾਣੀ ਅੱਜ।
ਦੇਖ ਰਹੇ ਹੋ, ਆ ਗੱਡੀ ਫੇਰ ਆ ਗਈ, ਦਿਖਾ ਦਈਏ। ਮੇ ਵਾਈਡ ਕੁਲਫੀ ਆ ਗਈ ਇੱਧਰ। ਸੋ ਚੰਡੋਲ ਤੁਸੀਂ ਦੇਖ ਰਹੇ ਹੋ ਚੱਲ ਰਹੇ ਆ, ਤੇ ਨਾਲ ਆਹ ਜਿਹੜੀ ਕਿਸ਼ਤੀ ਆ ਇਹ ਵੀ ਚੱਲ ਰਹੀ ਆ, ਇਹ ਖੜੀ ਆ ਇਸ ਵੇਲੇ, ਵਿੱਚ ਇਹਦੇ ਜਿਹੜੇ ਲੋਕ ਬੈਠੇ ਆ। ਚੰਡੋਲ ਬੜੇ ਵਧੀਆ ਚੱਲ ਰਹੇ ਆ ਜੀ, ਦੇਖ ਰਹੇ ਹੋ। ਹਾਂ, ਕੀ ਕਹਿੰਦੇ ਹੁੰਦੇ ਆ ਇਹਨੂੰ, ਕਿਸ਼ਤੀ ਚੱਲ ਚੱਲੀ ਨਹੀਂ ਅਜੇ, ਉਵੇਂ ਖੜੀ ਆ। ਚੰਡੋਲ ਉਹ ਦੇਖ ਰਹੇ ਹੋ ਸਾਹਮਣੇ ਜਿਹੜੇ ਆ ਭਗੂੜੇ, ਉਹ ਬੱਚੇ ਲਗਾਤਾਰ ਦੇਖ ਰਹੇ ਆ। ਫੇਰ ਵੀਰ ਕਿੱਥੋਂ ਆਏ ਹੋ?
ਇਹ ਮੰਨਿਆ
ਅੱਛਾ, ਮੱਤੇਵਾਲ ਤੋਂ।
ਮੰਨਿਆ।
ਅੱਛਾ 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 ਅੱਛਾ। ਕੀ ਨਾਮ ਆਪਣਾ?
ਮੇਰਾ ਨਾਮ ਹੈ ਪ੍ਰਿੰਸ ਸਿੰਘ, ਲਾਇਬ੍ਰੇਰੀ ਵਾਲੇ ਸਟੂਡੈਂਟ ਸਟੂਡੈਂਟ।
ਕੀ ਕੰਮ ਕਰਦੇ ਹੋ? ਹੈਂ? ਅੱਛਾ, ਚਲੋ ਵਧੀਆ, ਪੜਿਆ ਕਰੋ ਜੀ ਲਾ ਕੇ। ਹੈਂ। ਤੇ ਬਾਈ ਕਿਹੜੀ ਜਗ੍ਹਾ ਤੋਂ ਆਏ ਹੋ? ਸੰਗਰੂਰ ਤੇ ਮੇਲਾ ਦੇਖਣ। ਜੈ ਮਾਤਾ ਦੀ, ਜੈ ਮਾਤਾ ਦੀ। ਬੱਚੇ ਪੜ੍ਹਦੇ ਹੋ? ਕਿਹੜੀ ਕਲਾਸ ਚ? ਅੱਛਾ, ਟੈਂਥ ਚੋਂ। ਚਲੋ ਦਿਲ ਲਾ ਕੇ ਪੜਿਆ ਕਰੋ, ਠੀਕ ਆ ਜੀ। ਜੈ ਮਾਤਾ ਦੀ ਸਾਰਿਆਂ ਨੂੰ। ਮੇਰਾ ਚੈਨਲ ਵੀ ਜਿਹੜਾ ਸਬਸਕ੍ਰਾਈਬ ਕਰ ਲਿਆ ਜੀ, thank you ਜੀ ਤੁਹਾਡਾ ਸਬਸਕ੍ਰਾਈਬ ਕਰਨ ਦਾ। ਤੇ ਆਹ ਦੇਖੋ ਜੀ, ਕਿਸ਼ਤੀ ਚੱਲ ਪਈ ਆ, ਇਹ ਆਹ ਲਓ। ਚਲੋ ਚੱਲਦੇ ਆ ਅੱਗੇ। ਤੇ ਇਹ ਮੇਲੇ ਤੋਂ ਜਿਹੜੇ ਮੱਥਾ ਟੇਕ ਕੇ ਜਿਹੜੇ ਸ਼ਰਧਾਲੂ ਉਹ ਜਾ ਰਹੇ ਨੇ ਤੇ ਆ ਵੀ ਰਹੇ ਨੇ। ਤੇ ਆ ਚੰਡੋਲ ਦੇਖ ਸਕਦੇ ਆ, ਇਧਰ ਵੀ ਕਾਫੀ ਰਸ਼ ਆ, ਬੱਚੇ ਤੇ ਸਾਰੇ ਤਰ੍ਹਾਂ ਦੇ ਲੋਕ ਉੱਪਰ ਜਾ ਰਹੇ ਆ ਚੰਡੋਲ ਦਾ ਗੇੜਾ ਲੈਣ। ਤੇ ਇਧਰ ਵੀ ਖਾਨ ਸਾਹਿਬ ਫਾਸਟ ਫੂਡ, ਤੇ ਕਾਫੀ ਸੰਗਤ ਇੱਥੇ ਨਤਮਸਤਕ ਹੋਣ ਲਈ ਜਿਹੜੇ ਉਹ ਆਈ ਹੋਈ ਆ। ਕਾਫੀ ਨੋਟ ਕਰ ਲਓ, ਹਲੋ ਤੁਹਾਲੀ ਕਿਸਾਨ ਤੁਹਾਡਾ। ਆਪਾਂ ਇਹਨਾਂ ਦਾ ਸਵਾਦ ਵੀ ਦੇਖਾਂਗੇ, ਰਿਵਿਊ ਕਰਾਂਗੇ ਆਪਾਂ। ਆ ਲਓ ਜੀ, ਆ ਗਿਆ ਸੋਡਾ, ਆਪਾਂ ਰਿਵਿਊ ਵੀ ਕਰਦੇ ਕਿਹੋ ਜਿਹਾ ਹੈ।
ਆਹਾ, ਬਹੁਤ ਵਧੀਆ ਫਰੂਟ ਬੀਅਰ ਹੈ ਜੀ ਇਹਨਾਂ ਦੀ। ਭਾਜੀ, ਆਪਣਾ ਨਾਂ ਦੱਸ ਦਿਓ।
ਜਗਤਾਰ ਸਿੰਘ ਜੀ।
ਅੱਛਾ, ਆਪਦਾ ਮੋਬਾਈਲ ਨੰਬਰ ਆਹੀ ਆ?
ਹਾਂਜੀ ਹਾਂਜੀ।
ਤੇ ਕਿਸੇ ਨੇ ਤੁਹਾਨੂੰ ਮ- ਦੇਣਾ ਹੋਵੇ ਉਹ- ਅੱਛਾ, ਕਿਸੇ ਨੇ ਤਾਂ ਕੋਈ ਆਰਡਰ ਦੇਣਾ ਹੋਵੇ, ਮਿਲ ਜਾਏ?
ਦਾਣਾ ਮੰਡੀ ਦਾ ਖੜਦਾ ਭਾਰਤ ਜੀ। ਉਹ ਨੰਬਰ ਤੇ ਕਰ ਲਓ ਜੀ।
ਅੱਛਾ, ਠੀਕ ਆ ਬਾਈ। ਮੈਂ ਕੋਈ ਇਹ ਪ੍ਰਮੋਸ਼ਨ ਲਈ ਨਹੀਂ ਕਰ ਰਿਹਾ, ਸਿਰਫ ਅੱਛਾ ਟੇਸਟ ਕਰਕੇ ਇਹਨਾਂ ਦਾ ਮੈਂ ਕਰ ਰਿਹਾ। ਬਾਈ ਉਹਨਾਂ ਨੇ ਆਪਣਾ ਜਿਹੜਾ ਚੈਨਲ ਸਬਸਕ੍ਰਾਈਬ ਕਰਿਆ, ਬੜੇ ਵਧੀਆ ਇੱਥੇ ਦੇ ਬੰਦੇ ਆ ਭਾਦਸੋਂ ਇਲਾਕੇ ਦੇ, ਤੇ ਇਹਨਾਂ ਦਾ ਆਪਾਂ ਇਹ ਵੀ ਟੇਸਟ ਕੀਤਾ, ਰਿਵਿਊ ਅੱਛਾ ਇਹਨਾਂ ਦਾ ਵੈਸੇ ਵਧੀਆ ਸੀ। ਚੱਲਦੇ ਹਾਂ ਆਪਾਂ ਅੱਗੇ। ਉਹ ਆਹ ਚਨਾ ਚੂਰ ਜੇ, ਆਹ ਉਹ ਨਮਕੀਨ, ਉਹ ਇਹਨਾਂ ਕੋਲ ਕਚੁੰਬਰ ਜਾਂ ਉਹ ਇਹ ਵੇਚਦੇ ਆ। ਤੇ ਬਾਬਾ ਜੀ ਆਏ ਹੋਏ ਆ, ਬਾਬਾ ਨਾਨਕ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਮੱਥਾ ਟੇਕਣ ਆਏ ਸੀ? ਮੱਥਾ ਟੇਕਣ ਆਏ ਸੀ?
ਆਨੰਦ ਆਨੰਦ ਲੈ ਰਿਹਾ ਦੁਨੀਆ ਦੇ।
ਅੱਛਾ, ਕਿਆ ਬਾਤ ਆ, ਕਿਆ ਬਾਤ, ਆਨੰਦ ਲੈ ਰਹੇ ਨੇ ਬਾਬੇ। ਠੀਕ ਹੈ ਜੀ, ਲੈਂਦੇ ਰਹੋ ਤੇ ਆਨੰਦ ਹੈ। ਉਹ ਕਿਹੜੇ ਪਿੰਡ ਤੋਂ?
ਮਲੋਟ ਪਰੇ ਤੋਂ ਜੀ, ਮਲੋਟ।
ਅੱਛਾ, ਅਮਲੋਹ ਤੋਂ ਬਾਈ ਜੀ। ਠੀਕ ਆ, ਧੰਨਵਾਦ ਆ ਬਾਈ ਤੁਹਾਡਾ। ਸਿੰਘ ਸਿੰਘ ਸਾਹਿਬ ਖੜੇ ਆ, ਇਹ ਗੁਰੂ ਮਹਾਰਾਜ ਦੀਆਂ ਫੌਜਾਂ ਖੜੀਆਂ ਨੇ ਡਟੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਾਫੀ ਵੱਡਾ ਮੇਲਾ ਜਿਹੜਾ ਇੱਥੇ ਭਰਿਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਵੇਖ ਰਹੇ ਹੋ, ਤੇ ਇੱਧਰ ਵੀ ਬਾਹਰ ਆਪਾਂ ਬਾਜ਼ਾਰ ਦੇਖਿਆ ਸੀ ਪਹਿਲਾਂ ਤੁਹਾਨੂੰ, ਆਪਾਂ ਇੱਥੋਂ ਹੀ ਜੇ ਆਪਾਂ ਤੁਹਾਨੂੰ ਮੇਲਾ ਦਿਖਾਇਆ ਸਾਰਾ। ਇਹ ਮੇਨ ਸੜਕ ਆ ਗਈ ਆ ਤੇ ਸਾਰਾ ਪਾਸੇ ਮੇਲਾ ਜਿਹੜਾ ਉਹ ਭਰਿਆ ਹੋਇਆ ਹੈਗਾ। ਤੇ ਅਗਲੇ ਕੋਈ ਹੋਰ ਮੇਲੇ ਹੋਏ, ਉਹ ਵੀ ਆਪਾਂ ਨੂੰ ਜ਼ਰੂਰ ਦਿਖਾਉਂਦੇ ਰਹਾਂਗੇ। ਸੋ ਇਹ ਸੀ ਰਾਣੀ ਧੀ ਦਾ ਮੇਲਾ। ਆਪਾਂ ਖੜੇ ਆ ਬਿਲਕੁਲ ਜਿੱਥੋਂ ਮੇਲਾ ਸ਼ੁਰੂ ਹੁੰਦਾ, ਮੰਦਿਰ ਦੇ ਬਾਹਰ ਖੜੇ ਆ ਜੀ। ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆ। ਕੋਈ ਗ- ਬੋਲਦਾ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ।